ਜੇ ਆਪਾਂ ਗੱਲ ਕਰੀਏ, ਕਿਉਂਕਿ ਤੁਸੀਂ ਹੁਣ ਤੱਕ ਬਹੁਤ ਸਾਰੇ ਕਿਰਦਾਰ ਨਿਭਾ ਚੁੱਕੇ ਹੋ, ਬਹੁਤ ਸਾਰੀਆਂ ਤੁਸੀਂ ਹੁਣ ਫਿਲਮਾਂ ਕਰ ਲਈਆਂ, ਹਨਾ?
ਹਾਂਜੀ।
ਤੁਸੀਂ ਛੋਟੇ ਹੁੰਦਿਆਂ ਤੋਂ ਘਰੇ ਇਹੋ ਜਿਹਾ ਕੋਈ ਮਾਹੌਲ ਸੀਗਾ ਵੀ ਜਦੋਂ ਤੁਸੀਂ ਥੀਏਟਰ ਵਾਲੇ ਪਾਸੇ ਜੁੜੇ, ਫਿਲਮਾਂ ਵਾਲੇ ਪਾਸੇ ਜੁੜੇ?
ਹਾਂ, ਮੈਂ ਛੋਟੇ ਹੁੰਦੇ ਤੋਂ ਜਿਵੇਂ ਹੁੰਦਾ ਕਿ ਮੈਨੂੰ ਰੁਚੀ ਸੀਗੀ ਜੀ ਇਹਨਾਂ 'ਚ, ਹੈ ਨਾ। ਜਿੱਦਾਂ ਮੈਂ ਪਹਿਲਾਂ ਜਿੰਨਾ ਕੁ ਮੈਂ ਆਪਦੇ ਆਪ ਨੂੰ ਦੇਖਿਆ, ਛੋਟੇ ਹੁੰਦੇ ਤੋਂ ਮੈਂ ਗਾਉਂਦਾ ਹੀ ਹੁੰਦਾ ਸੀਗਾ, ਮੈਂ ਗਾਉਂਦਾ ਹੁੰਦਾ ਸੀਗਾ ਅਤੇ ਉਸ ਤੋਂ ਬਾਅਦ ਮੈਂ ਨਕਲਾਂ ਨੁਕਲਾਂ ਵੀ ਲਾਉਣ ਲੱਗ ਗਿਆ, ਹਸਾਉ ਹਸਾ ਹੁੰਦਾ ਸੀ।
ਹਾਂਜੀ। ਹੂੰ।
ਭਗਵੰਤ ਮਾਨ ਜੀ ਦੀਆਂ ਬਹੁਤ ਕੈਸਟਾਂ ਮਤਲਬ ਉਹੀ ਸੁਣਦਾ ਹੁੰਦਾ ਸੀ ਮੈਂ, ਉਹਨਾਂ ਦੀਆਂ ਚੀਜ਼ਾਂ ਸੁਣ ਕੇ ਤਾਂ ਸੁਣਾਉਂਦੇ ਸੀ, ਤਾਂ ਉਹਨਾਂ ਤੋਂ ਪ੍ਰਭਾਵ ਸੀਗੇ ਬਹੁਤ।
ਹੂੰ। ਹੂੰ।
ਤਾਂ ਫਿਰ ਇੱਦਾਂ ਹੀ ਸਕੂਲ 'ਚ ਵੀ ਜਿੱਦਾਂ ਕੋਈ ਕੋਈ ਸਕਿੱਟ ਤਿਆਰ ਕਰ ਲਈ ਆਪ, ਜਾਂ ਕੋਈ ਚੁਟਕਲਾ ਬਣਾ ਲਿਆ, ਜਾਂ ਕਿਸੇ ਕਰੈਕਟਰ ਦੀ ਆਵਾਜ਼ 'ਚ, ਜਿਵੇਂ ਪਿੰਡ ਦਾ ਕੋਈ ਕਰੈਕਟਰ ਹੈ ਜਾਂ ਸਾਡੇ ਮਾਸਟਰ ਟੀਚਰ ਹੁੰਦੇ ਸੀਗੇ ਉਹਨਾਂ ਦਾ ਕੁਛ ਕਰਕੇ, ਉਹ ਕਹਿੰਦੇ ਯਾਰ ਉਹ ਕਰੀ, ਉਹ ਦੱਸੀ ਕਿਵੇਂ ਬੋਲੂਗਾ, ਡਰੈਂਕ ਵਾਲਾ ਮਾਸਟਰ ਕਿਵੇਂ ਬੋਲੂਗਾ ਇਹਨੂੰ ਐਂ, ਤਾਂ ਉਵੇਂ।
ਹੂੰ। ਉਹਦੀ ਨਕਲ ਲਾ ਲਈ। ਹਾਂਜੀ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਜਿਵੇਂ ਆਰਟਿਸਟ ਹੁੰਦੇ ਸੀ, ਉਹ ਮੈਨੂੰ ਨਹੀਂ ਪਤਾ ਸੀ ਉਹਨੂੰ ਮਿਮਿਕਰੀ ਕਹਿੰਦੇ ਹੁੰਦੇ ਆ।
ਹੂੰ। ਹੂੰ।
ਤਾਂ ਉਹ ਜਦੋਂ ਮੈਂ ਹੌਲੀ ਹੌਲੀ ਸਕੂਲ ਮੈਂ ਪਿੰਡ ਹੀ ਕੀਤਾ ਆਪਣਾ ਦਸਵੀਂ ਤੱਕ, ਫਿਰ ਪਲੱਸ ਵਨ ਪਲੱਸ ਟੂ ਮੈਂ ਬਰਨਾਲੇ ਕੀਤੀ ਐਸ ਡੀ ਸਕੂਲ 'ਚ।
ਹਾਂਜੀ।
ਅਤੇ ਫਿਰ ਜਦੋਂ ਮੈਂ ਅੱਗੇ ਕਾਲਜ 'ਚ ਗਿਆ, ਫਿਰ ਮੈਨੂੰ ਪਤਾ ਲੱਗਿਆ ਕਿ ਇਹ ਜਿਹੜੀ ਆਵਾਜ਼ਾਂ ਕੱਢਣ ਵਾਲੀ ਜਿਹੜੀ ਵੰਨਗੀ ਇਹਨੂੰ ਮਿਮਿਕਰੀ ਕਹਿੰਦੇ ਆ।
ਹੂੰ।
ਤਾਂ ਫਿਰ ਮੈਂ ਜਦੋਂ ਪਹਿਲੀ ਵਾਰੀ ਫੈਸਟੀਵਲ ਦੇਖਿਆ ਸੀਗਾ, ਉੱਥੇ ਉਹ ਮੈਨੂੰ ਲੈ ਕੇ ਗਏ ਸੀ, ਸਾਡੇ ਪਿੰਡੋਂ ਬਾਈ ਸੀ, ਉਹ ਕਹਿੰਦਾ ਵੀ ਤੈਨੂੰ ਦਿਖਾਉਣੇ ਆ ਯਾਰ, ਤੂੰ ਜਿਵੇਂ ਕਰਦਾ ਨਾ, ਤੈਨੂੰ ਦਿਖਾ ਕੇ ਲਿਆ। ਰਣਬੀਰ ਕਾਲਜ 'ਚ ਸੀਗਾ ਫੈਸਟੀਵਲ, ਤਾਂ ਉਦੋਂ ਰਾਣਾ ਬਾਈ ਹੋਰੀ ਉੱਥੇ ਆਏ ਸੀਗੇ।
ਹਾਂਜੀ। ਠੀਕ ਆ।
ਅਤੇ ਮੈਂ ਦੇਖਿਆ ਤਾਂ ਮੈਂ ਪਿੱਛੇ ਖੜ੍ਹਾ ਹੈ ਨਾ ਬਿਲਕੁਲ, ਤਾਂ ਮਮਿਕਰੀ ਸਟਾਰਟ ਹੋ ਗਈ ਜੀ।
ਹੂੰ।
ਉਹ ਜਿਉਂ ਲੱਗੇ ਜਦੋਂ ਆਵਾਜ਼ਾਂ ਕੱਢਣ, ਮੈਂ ਕਿਹਾ ਯਾਰ ਇਹ ਕਿਵੇਂ ਕੱਢੀ ਜਾਂਦੇ ਨੇ ਇੰਨੀਆਂ ਆਵਾਜ਼ਾਂ ਜੀ।
ਹੂੰ। ਹੂੰ। ਹਾਂ।
ਮੈਂ ਕਰਦਾ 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 ਸਾਰਿਆਂ ਚੀਜ਼ ਤਾਂ ਅੱਗੇ ਜਾ ਕੇ ਬਹਿ ਗਿਆ।
ਹਾਂਜੀ।
ਤਾਂ ਫਿਰ ਮੈਂ ਦੇਖਿਆ, ਮੈਂ ਉਹਨਾਂ ਦੇ ਗਲੇ ਵੱਲ ਹੀ ਦੇਖਿਆ, ਮੈਂ ਕਿਹਾ ਇਹ ਕਿਵੇਂ ਕਰੀ ਜਾਂਦੇ ਨੇ।
ਹੂੰ।
ਮੈਂ ਕਿਹਾ ਪਰ ਮੈਂ ਕਰਦਾ ਤਾਂ ਮੈਂ ਵੀ ਐਂ ਵੀ, ਪਰ ਇਹ ਕਿੱਦਾਂ ਵੀ ਸਨੀ ਦਿਓਲ ਦੀ ਆਵਾਜ਼ ਕੱਢਤੀ, ਕਦੇ ਅਮਰੀਸ਼ ਪੁਰੀ ਦੀ ਕੱਢਤੀ, ਕਦੇ ਜਨਰੇਟਰ ਸਟਾਰਟ ਕਰ ਲਿਆ।
ਹੂੰ।
ਫਿਰ ਮੈਂ ਉਹਨਾਂ ਨੂੰ ਹੌਲੀ ਹੌਲੀ ਸਕੂਲ 'ਚ ਆਪਣੇ ਤਰੀਕੇ ਨਾਲ, ਫਿਰ ਸਭ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਸਨੀ ਦਿਓਲ ਦੀ ਆਵਾਜ਼ ਸਿੱਖੀ ਸੀ, ਉਹ ਮੈਂ ਸਿਖਾਈ ਸੁਣਾਈ ਪਹਿਲਾਂ ਦੋਸਤਾਂ ਨੂੰ। ਮੈਂ ਕਿਹਾ ਮੈਂ ਸਨੀ ਦਿਓਲ ਦੀ ਆਵਾਜ਼ ਕੱਢ ਰਿਹਾ, ਕਹਿੰਦੇ ਤੂੰ ਸੁਣਾ, ਫਿਰ ਉੱਦਾਂ ਸੁਣਾਈ ਮਾੜੀ, ਕਹਿੰਦੇ ਹਾਂ ਯਾਰ ਵਧੀਆ।
ਠੀਕ ਹੈ। ਹਾਂ।
ਫਿਰ ਕਹਿੰਦੇ ਹੋਰ ਇਹਨੂੰ ਉਹ ਕਰ ਲੈ। ਫਿਰ ਇੱਦਾਂ ਇੱਦਾਂ ਹੌਲੀ ਹੌਲੀ ਉਹ ਚੀਜ਼ਾਂ ਦਾ ਪਤਾ ਲੱਗਣ ਲੱਗ ਗਿਆ ਵੀ ਇਹਨੂੰ ਥੀਏਟਰ ਕਹਿੰਦੇ, ਨਾਟਕ ਹੈ, ਇਹ ਸਕਿੱਟ ਹੈ।
ਹੂੰ।
ਜਦੋਂ ਤੁਸੀਂ ਉਹ 'ਚ ਪੈ ਜਾਂਦੇ ਹੋ, ਫਿਰ ਸਾਰੀਆਂ ਚੀਜ਼ਾਂ ਤੁਹਾਡੀਆਂ ਤੁਹਾਡੇ ਨਾਲ ਜੁੜ ਜਾਂਦੀਆਂ।
ਹੂੰ। ਤੁਸੀਂ ਆਵਾਜ਼ਾਂ ਕੱਢਣ ਦੀ ਗੱਲ ਕੀਤੀ ਨਾ, ਤੇ ਵਾਰਨਿੰਗ ਟੂ 'ਚ ਤੁਹਾਡਾ ਇੱਕ ਇੱਕ ਡਾਇਲੋਗ ਆਉਂਦਾ, ਉਹ 'ਚ ਕਹਿੰਦੇ ਵੀ ਇਹ ਹੈ ਸੀਟੀ ਤੇ ਇਹ ਪੰਦਰਾਂ ਸੋਲਾਂ ਤਰ੍ਹਾਂ ਦੀਆਂ ਸੀਟੀਆਂ ਮਾਰ ਲੈਂਦਾ, ਤੇ ਤੁਹਾਨੂੰ ਸੱਚੀ ਪੰਦਰਾਂ ਸੋਲਾਂ ਤਰ੍ਹਾਂ ਦੀਆਂ ਸੀਟੀਆਂ ਮਾਰਨੀਆਂ ਆਉਂਦੀਆਂ ਨੇ?
ਹੂੰ ਸੀਟੀਆਂ ਮਾਰ ਲੈਂਦਾ। ਹਾਂਜੀ ਹਾਂ, ਆਹ ਉਹ ਕਰੈਕਟਰ ਦਾ ਸੀਗਾ ਜੀ, ਉਹ ਬੈਕ ਸਟੋਰੀ ਸੀਗੀ ਉਹਦੀ ਵੀ ਇਹ ਸੀਟੀ ਹੈ, ਕਿਉਂਕਿ ਉਹ ਜਿਵੇਂ ਉਹ ਸੰਤਰੀ ਵਾਲੀ ਮਾਰਦਾ ਉਹ 'ਚ, ਜਦੋਂ ਪੰਮਾ ਲੁੱਕ ਕੇ ਪੈ ਸੌਂ ਜਾਂਦਾ ਹੈ ਨਾ ਡਰ ਕੇ, ਉਹ ਕਹਿੰਦਾ ਵੀ ਡਰਨਾ ਇਹਦਾ ਸੀਟੀ ਹੈ, ਇਹਨੂੰ ਪੰਦਰਾਂ ਸੋਲਾਂ ਤਰ੍ਹਾਂ ਦੀ ਸੀਟੀਆਂ ਆਉਂਦੀਆਂ।
ਹਾਂਜੀ। ਹੂੰ।
ਤਾਂ ਉਹ ਇਹ ਸੀਗਾ ਵੀ ਉਹ ਮਾਰਦਾ ਹੋਣਾ ਉੱਥੇ ਜੇਲ੍ਹ 'ਚ ਵੀ ਕਿਤੇ ਕਿਹੜੀ ਸੀਟੀ ਮਾਰਦੀ, ਕਿਤੇ ਕਿੱਦਾਂ ਦੀ ਮਾਰਦੀ, ਤਾਂ ਉਹਦਾ ਨਾਂ ਸੀਟੀ ਪਿਆ ਹੋਇਆ ਸੀਗਾ, ਉਹਦਾ ਉਹ ਕਿਰਦਾਰ ਨਾਲ ਹੀ ਸੰਬੰਧ ਸੀਗਾ।
ਹੂੰ। ਹੂੰ। ਤੇ ਤੁਸੀਂ ਯੂਨੀਵਰਸਿਟੀ ਥੀਏਟਰ ਕੀਤਾ ਹੈ ਨਾ, ਤੁਸੀਂ ਉੱਥੇ ਕਿੰਨਾ ਕੋਲ ਥੀਏਟਰ ਕੀਤਾ ਯੂਨੀਵਰਸਿਟੀ?
ਮੈਂ ਜੀ ਪਹਿਲਾਂ ਤਾਂ ਜਿਵੇਂ ਫੈਸਟੀਵਲ ਹੁੰਦੇ ਸੀਗੇ, ਉਹਨਾਂ ਦੇ ਵਿੱਚ ਮੇਰੀਆਂ ਅਲੱਗ-ਅਲੱਗ ਵੰਨਗੀਆਂ ਹੁੰਦੀਆਂ ਸੀ, ਉਹ ਕੀਤੀਆਂ। ਉਸ ਤੋਂ ਬਾਅਦ ਮੈਂ ਰੈਪਰਟਰੀ ਥੀਏਟਰ ਡਿਪਾਰਟਮੈਂਟ 'ਚ ਕੀਤਾ ਕੰਮ ਬਤੌਰ ਅਦਾਕਾਰ ਢਾਈ ਕੁ ਸਾਲ, ਤਾਂ ਕਿਉਂਕਿ ਮੇਰੀ ਉਦੋਂ ਡਿਗਰੀ ਚੱਲਦੀ ਸੀਗੀ, ਉਹ ਉਹ ਮੈਂ ਕੰਪਲੀਟ ਕੀਤੀ ਅਤੇ ਨਾਲ ਮੈਂ ਉੱਧਰੋਂ ਫਿਰ ਰੈਪਰਟਰੀ ਥੀਏਟਰ ਡਿਪਾਰਟਮੈਂਟ ਸੀਗਾ, ਤਾਂ ਉਹ ਕਰਦੇ ਸੀਗੇ।
ਹੂੰ ਹੂੰ
ਤਾਂ ਉਦੋਂ ਅਸੀਂ ਬਹੁਤ ਸ਼ੋਅ ਕੀਤੇ, ਮਤਲਬ ਦੋ ਢਾਈ ਸਾਲ ਅਸੀਂ ਬੱਸ 'ਚ ਹੀ ਹੁੰਦੇ ਸੀ, ਜਿਹੜੀ ਯੂਨੀਵਰਸਿਟੀ ਵਾਲੀ ਸਾਡੀ ਹੁੰਦੀ ਸੀ ਥੀਏਟਰ ਡਿਪਾਰਟਮੈਂਟ ਰੈਪਰਟਰੀ ਵਾਲੀ।
ਹੂੰ ਹੂੰ।
ਤਾਂ ਉਦੋਂ ਕੀਤਾ, ਉਹ 'ਚ ਸਾਡੇ ਬਹੁਤ ਸੀਨੀਅਰ ਸੀਗੇ, ਜਿੱਦਾਂ ਕਾਕਾ ਬਾਈ ਜੀ ਹੁਣ ਨਹੀਂ ਰਹੇ ਹੈ ਨਾ, ਸਾਡੇ ਬਾਈ ਹੋਰੀ ਉਹ ਸੀਨੀਅਰ ਸੀਗੇ, ਜੱਗੀ ਬਾਈ ਹੋਰੀ ਹੁੰਦੇ ਸੀ, ਗਗਨ ਬਾਈ ਹੋਰੀ, ਕਮਰ ਬਾਈ ਹੋਰੀ ਸਾਡਾ ਮਤਲਬ ਬੀ ਜੀ ਐਮ ਕਰਦੇ ਸੀ, ਮਤਲਬ ਬੈਕਗਰਾਊਂਡ 'ਤੇ ਗਾਉਂਦੇ ਸੀਗੇ ਹੈ ਨਾ ਸਾਡੇ, ਉਹ ਉਹ ਸੀਗਾ।
ਹਾਂਜੀ। ਹੂੰ। ਹਾਂਜੀ। ਹੂੰ
ਤਾਂ ਉਦੋਂ ਬਹੁਤ ਚੀਜ਼ਾਂ ਸਿੱਖੀਆਂ, ਕਿਉਂਕਿ ਸਾਰੇ ਮੇਰੇ ਤੋਂ ਵੱਡੇ ਸੀਗੇ, ਤਾਂ ਬਹੁਤ ਚੀਜ਼ਾਂ ਉਦੋਂ ਮਤਲਬ ਸਮਝੀਆਂ, ਕਿਉਂਕਿ ਕੁਛ ਚੀਜ਼ਾਂ ਤੁਹਾਡੇ ਅੰਦਰ ਪਈਆਂ ਹੁੰਦੀਆਂ ਨੇ, ਜਦੋਂ ਤੁਸੀਂ ਉਹਨਾਂ ਨੂੰ ਕਰਨ ਲੱਗਦੇ ਹੋ ਜਾਂ ਤੁਹਾਨੂੰ ਕੋਈ ਦੱਸਦਾ ਨਾ, ਉਹ ਲੱਗਦਾ ਵੀ ਅੱਛਾ ਟੈਕਨੀਕਲ ਭਾਸ਼ਾ 'ਚ ਇਹਨੂੰ ਇਹ ਕਹਿੰਦੇ ਆ, ਜਾਂ ਮਤਲਬ ਵੀ ਥਰੈਟੀਕਲ ਇਹਨੂੰ ਅਸੀਂ ਇਹ ਕਹਿ ਦਿੰਦੇ ਹਾਂ ਹੈ ਨਾ, ਪ੍ਰੈਕਟੀਕਲ ਤਾਂ ਹੁੰਦਾ ਹੀ ਆ।
ਹੂੰ। ਹਾਂਜੀ।
ਤਾਂ ਉਦੋਂ ਚੀਜ਼ਾਂ ਬਹੁਤ ਮਤਲਬ ਕੰਮ ਆਈਆਂ, ਹੁਣ ਹੁਣ ਤੱਕ ਆ ਰਹੀਆਂ ਸਾਰੀਆਂ।
ਹੂੰ।
ਬਾਕੀ ਫਿਰ ਮੇਰੀ ਆਪਦੀ ਕੋਸ਼ਿਸ਼ ਬਹੁਤ ਰਹੀ ਹੈ ਜੀ। ਮੈਂ ਜਦੋਂ ਯੂਨੀਵਰਸਿਟੀ ਵੀ ਹੁੰਦਾ ਸੀ, ਮੇਰੇ ਯਾਦ ਆ ਯੂਨੀਵਰਸਿਟੀ ਦਾ ਨਾ, ਜਦੋਂ ਅਸੀਂ ਜਾਂਦੇ ਹਾਂ university, Punjabi university Patiala, T point ਆ ਗਿਆ ਜੀ, ਰਾਈਟ ਲੈਫਟ, ਉਹਦੇ ਟੀ ਪੁਆਇੰਟ ਦੇ ਉੱਪਰ ਹੀ ਨਾ ਇੱਕ ਉਹ ਲਾਉਣ ਵਾਲਾ ਇੱਕ ਛੋਟਾ ਜਿਹਾ ਮੈਦਾਨ ਜਿਹਾ ਹੈਗਾ, ਉਹਦੇ ਵਿੱਚ ਘਾਹ ਲੱਗਿਆ, ਜਦੋਂ ਆਪਾਂ ਕੈਫੇ ਨੂੰ ਵੀ ਜਾਂਦੇ ਇੱਧਰਲੇ ਲੈਫਟ ਸਾਈਡ ਆ ਜਾਂਦਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਹਾਂ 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 ਹਾਂ। ਹੂੰ। ਹਾਂਜੀ ਹਾਂ।
ਮੈਂ ਰਾਤ ਨੂੰ ਉੱਥੇ ਦੋ ਢਾਈ ਵਜੇ ਆ ਕੇ ਆਵਾਜ਼ਾਂ ਕੱਢਦਾ ਰਹਿੰਦਾ ਸੀਗਾ, ਜਾਂ ਮੈਂ ਕੁਛ ਵੀ ਮੋਨੋਲੋਗ ਬੋਲਦਾ ਰਹਿੰਦਾ ਸੀ ਐਂ ਹੈ ਨਾ।
ਠੀਕ ਹੈ। ਹਾਂ।
ਤਾਂ ਉਦੋਂ ਉਹ ਮੇਰੇ ਯਾਦ ਆ। ਤਾਂ ਜਾਂ ਫਿਰ ਜਿਹੜਾ ਰਿਲੀਜਨ ਡਿਪਾਰਟਮੈਂਟ ਹੈ, ਜਿਹੜਾ ਲੋਗੋ ਆ ਯੂਨੀਵਰਸਿਟੀ ਦਾ, ਉੱਥੇ ਗਾਈ ਜਾਣਾ ਜਾਂ ਕੁਛ ਇੱਦਾਂ ਕਰੀ ਜਾਣਾ, ਇੱਕ ਨਾ ਅੱਧਾ ਦੋਸਤ ਨਾਲ ਹੋਣਾ।
ਹਾਂਜੀ।
ਤਾਂ ਉਹ ਉਹ ਤਾਂ ਮਤਲਬ ਯੂਨੀਵਰਸਿਟੀ ਨੇ ਤਾਂ ਬਹੁਤ ਕੁਛ ਦਿੱਤਾ ਸਾਰਾ, ਮਤਲਬ ਜੋ ਵੀ ਐਕਸਪੀਰੀਅੰਸ ਲਾ ਲਓ ਜਾਂ ਆਪਦੇ ਕਰਾਫਟ ਦੇ ਵਿੱਚ ਜੋ ਬਿਹਤਰੀ ਆਈ ਹੈ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੀ ਦੇਣ ਆਈ, ਕਿਉਂਕਿ ਉੱਥੇ ਮੇਰੇ ਤੇ ਜਿੰਨੇ ਵੀ ਚਾਹੇ ਥੀਏਟਰ ਡਿਪਾਰਟਮੈਂਟ ਦੇ ਟੀਚਰ ਸੀ, ਚਾਹੇ ਪੰਜਾਬੀ ਡਿਪਾਰਟਮੈਂਟ ਦੇ ਸੀਗੇ, ਜਿੰਨਾ ਵੀ ਯੂਨੀਵਰਸਿਟੀ ਦੇ ਵਿੱਚ ਮਤਲਬ ਪ੍ਰੋਫੈਸਰ ਸਾਹਿਬਾਨ ਸੀਗੇ, ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ, ਕਿਉਂਕਿ ਯੂਨੀਵਰਸਿਟੀ 'ਚ ਕੋਈ ਫੰਕਸ਼ਨ ਇੱਦਾਂ ਦਾ ਹੁੰਦਾ ਸੀ ਜਿਹ 'ਚ ਮੈਂ ਨਹੀਂ ਹੁੰਦਾ ਸੀ।
ਹੂੰ ਹੂੰ। ਬਿਲਕੁਲ। ਹੂੰ ਹੂੰ।
ਜੇ ਕਿਸੇ ਦਾ ਡਿਪਾਰਟਮੈਂਟ ਦਾ ਹੀ ਫੰਕਸ਼ਨ ਹੋਵੇ, ਕਹਿੰਦੇ ਯਾਰ ਬੋਲੀ ਦਾ ਪਰਫਾਰਮ ਕਰਾਉਣਾ।
ਤੁਸੀਂ ਨਾਲੇ ਭੰਗੜੇ 'ਚ ਬੋਲੀਆਂ ਵੀ ਪਾਉਂਦੇ ਸੀ।
ਭੰਗੜੇ 'ਚ ਬੋਲੀਆਂ ਪਾਉਂਦਾ ਸੀਗਾ ਜੀ, ਅਤੇ ਮਲਵਈ ਗਿੱਧਾ ਵੀ ਉੱਥੇ, ਝੂਮਰ ਵੀ ਕਰਨਾ, ਮਮਿਕਰੀ, ਸਕਿੱਟ, ਤਾਂ ਹੋਰ ਜਿੰਨੀਆਂ ਵੀ ਮਤਲਬ ਕਵੀਸ਼ਰੀ ਵਾਰੀਆਂ ਹਨ ਜੋ ਵੀ ਹੁੰਦਾ।
ਹੂੰ। ਆ ਜੇ ਮੈਂ ਗਲਤ ਨਹੀਂ ਤਾਂ ਤੁਸੀਂ ਮਾਈਮ ਇੱਕ ਹੁੰਦਾ ਥੀਏਟਰ ਦਾ ਹਨਾ, ਉਹ ਜਿਹ 'ਚ ਮੂੰਹ ਢੱਕ ਕੇ ਉਹ ਕਰਦੇ, ਤੁਸੀਂ ਉਹ ਵੀ ਕੀਤਾ।
ਹਾਂਜੀ ਹਾਂਜੀ ਮਾਈਮ, ਹਾਂਜੀ ਜੀ, ਹਾਂਜੀ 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 ਉਹ ਸਾਰੇ ਕੀਤੇ ਉਹ, ਕਿਉਂਕਿ ਉਹ ਥੀਏਟਰ ਦੀਆਂ ਆ ਜਾਂਦੀਆਂ ਨੇ ਨਾ ਜੀ ਸਾਰੀਆਂ, ਉਹ ਇਸੇ ਦੀ ਬਣ ਗਈਆਂ ਨੇ ਹੈ ਨਾ, ਅਲੱਗ ਅਲੱਗ, ਜਿਵੇਂ ਉਹ 'ਚ ਸਕਿੱਟ ਆ ਜਾਂਦੀ ਹੈ, ਮਾਈਮ, ਮਿਮਿਕਰੀ, ਹਿਸਟੋਨਿਕ, ਇਹ ਸਾਰੇ ਇਸੇ ਦੀ ਪਾਰਟ ਹੈਗਾ।
ਹੂੰ। ਹਾਂਜੀ। ਹੂੰ। ਹਾਂਜੀ।
ਤਾਂ ਉਹਦੇ ਫਿਰ ਕੰਪੀਟੀਸ਼ਨ ਹੁੰਦੇ ਸੀਗੇ, ਤਾਂ ਉਦੋਂ ਉਹ ਉਹ ਕੀਤੀਆਂ।
ਹੂੰ
ਤਾਂ ਇਹ ਆ ਵੀ ਕਿ ਮੈਂ ਉੱਥੇ ਲਾਡਲਾ ਰਿਹਾ ਸਾਰਿਆਂ ਦਾ, ਮੈਨੂੰ ਬਹੁਤ ਪਿਆਰ ਮਿਲਿਆ।
ਹੂੰ।
ਤਾਂ ਵੀ ਸੀ ਸਾਹਿਬ ਮੈਨੂੰ ਬਹੁਤ ਪਿਆਰ ਕਰਦੇ, ਪਹਿਲਾਂ ਬੋਪਾ ਰਾਏ ਸਾਹਿਬ ਹੁੰਦੇ, ਉਸ ਤੋਂ ਬਾਅਦ ਯਸ਼ਪਾਲ ਸਿੰਘ ਜੀ।
ਹਾਂਜੀ।
ਤਾਂ ਮੈਨੂੰ ਸਾਰਿਆਂ ਵੱਲੋਂ ਬਹੁਤ ਪਿਆਰ ਮਿਲਿਆ, ਜਿੰਨੇ ਵੀ ਟੀਚਰ ਸਾਹਿਬਾਨ ਸੀਗੇ ਸਾਡੇ।
ਹੂੰ।
ਪਹਿਲਾਂ ਡਾਇਰੈਕਟਰ ਧੀਰ ਮੈਡਮ ਹੁੰਦੇ ਸੀਗੇ, ਸੁਨੀਤਾ ਧੀਰ ਜੀ, ਉਸ ਤੋਂ ਬਾਅਦ ਡਾਕਟਰ ਸਤੀਸ਼ ਕੁਮਾਰ ਵਰਮਾ ਜੀ, ਅਤੇ ਮੈਨੂੰ ਬਹੁਤ ਪਿਆਰ ਮਿਲਿਆ ਜੀ ਉੱਥੋਂ ਸੱਚੀ।
ਹਾਂਜੀ। ਹੂੰ। ਤੁਸੀਂ ਇੱਕ ਇੰਟਰਵਿਊ 'ਚ ਕਹਿ ਰਹੇ ਹੋ ਵੀ ਕਿਉਂਕਿ ਤੁਸੀਂ ਐਮ ਏ ਪੰਜਾਬੀ ਵੀ ਕੀਤੀ ਹੈ, ਵੀ ਮੈਨੂੰ ਮੇਰੇ ਟੀਚਰ ਬਹੁਤ ਕਹਿੰਦੇ ਹੁੰਦੇ ਸੀ, ਪ੍ਰੋਫੈਸਰ, ਵੀ ਤੂੰ ਲਿਟਰੇਚਰ ਪੜ੍ਹਿਆ ਕਰ।
ਹਾਂਜੀ,
ਫਿਰ ਤੁਸੀਂ ਪੜ੍ਹਦੇ ਹੋ ਹੁਣ ਕਿਤਾਬਾਂ?
ਹਾਂ, ਮੈਂ ਹੁਣ ਹਾਂ ਪੜ੍ਹ ਲੈਣਾ ਜੀ, ਪੜ੍ਹ ਲਾ ਦੇਖੋ, ਪਰ ਹੁਣ ਉਹਨਾਂ ਨਹੀਂ, ਮਤਲਬ ਜਿਵੇਂ ਯੂਨੀਵਰਸਿਟੀ ਹੁੰਦਾ ਨਾ, ਯੂਨੀਵਰਸਿਟੀ ਮੇਰੇ ਬਹੁਤ ਮੇਰੇ ਨਾ ਮਿੱਤਰ ਪਿਆਰੇ ਸੀਗੇ ਜਿਹੜੇ ਵੱਡੇ ਭਰਾ ਵਾਂਗੂ ਸੀ, ਉਹ ਮੈਨੂੰ ਬਹੁਤ, ਕੋਈ ਐਮਫਿਲ ਕਰਦਾ ਸੀ ਲਿੰਗੁਇਸਟਿਕ ਦੀ, ਕੋਈ ਐਮਫਿਲ ਪੀ ਐਚ ਡੀ, ਕੋਈ ਜੇ ਆਰ ਐਫ, ਉਹ ਦੱਸ ਇਹ ਜੇ ਆਰ ਐਫ ਕਰਿਆ ਕਹਿੰਦੇ ਨੇ ਸਾਡੇ ਘੁੰਮਣ ਬਾਈ ਸੀਗੇ ਨਾ ਉਹ ਰਵਿੰਦਰ ਬਾਈ ਹੋਰੀ, ਤਾਂ ਜੌਲ ਬਾਈ ਹੋਰੀ ਕਹਿੰਦੇ ਕਹਿੰਦੇ ਘੁੰਮਣ ਨੇ ਆਪਣੇ ਨੇ ਜੇ ਆਰ ਐਫ ਕਲੀਅਰ ਕੀਤਾ।
ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਮੈਂ ਕਿਹਾ ਇਹ ਕੀ ਹੁੰਦਾ?
ਹੂੰ।
ਕਹਿੰਦਾ ਕੀਤਾ ਵੀ ਜੇ ਮਤਲਬ ਉਵੇਂ ਹੈ ਨਾ।
ਹਾਂਜੀ।
ਮੈਂ ਕਿਹਾ ਅੱਛਾ ਵੀ। ਫਿਰ ਉਹ ਦੱਸਦੇ ਵੀ ਇਹ ਆਹ ਆਹ ਵਧਾਵਾਂ ਨਾਲ ਇੱਦਾਂ ਇੱਦਾਂ ਹੁੰਦਾ ਵੀ ਬਹੁਤ ਟਫ ਹੁੰਦਾ ਇਹ।
ਹੂੰ।
ਤਾਂ ਫਿਰ ਉਹਨਾਂ ਨੂੰ ਉੱਧਰ ਫਲੈਟ ਮਿਲਿਆ ਸੀ, ਮੈਂ ਉੱਥੇ ਵੀ ਜਾਂਦਾ ਸੀ, ਤਾਂ ਉਹ ਉਹ ਲਾਇਬ੍ਰੇਰੀ ਹੁੰਦੇ ਸੀ ਬਾਈ।
ਹੂੰ।
ਤਾਂ ਉਹਨਾਂ ਨੇ ਮੈਨੂੰ ਕਹਿਣਾ ਵੀ ਆਹ ਆਇਆ ਹੋਇਆ ਪੜ੍ਹੀ ਤੂੰ ਚੰਗਾ ਪੜ੍ਹ ਕੇ। ਫਿਰ ਕਈ ਵਾਰੀ ਅਸੀਂ ਉੱਥੇ ਭਗਵਾਨ ਦਾਸ ਕੰਟੀਨ ਹੈ, ਉਹਦੇ ਕੋਲ ਬਹਿ ਕੇ ਅਸੀਂ ਗੱਲਾਂ ਬਾਤਾਂ ਕਰਨੀਆਂ, ਉਹ ਮੈਨੂੰ ਪੁੱਛਣਾ ਉਹਨਾਂ ਨੇ ਵੀ ਕੀ ਪੜ੍ਹਿਆ ਕਿਵੇਂ, ਉਹਨਾਂ ਲੱਗਦਾ ਸੀ ਇਹਦਾ ਪੁਆਇੰਟ ਆਫ View ਕੀ ਆ ਵੀ ਪਤਾ ਲੱਗੇ।
ਹੂੰ। ਹੂੰ।
ਤਾਂ ਉਹਦੇ ਕਰਕੇ ਰਿਆਜ਼ ਰਿਹਾ ਉਦੋਂ ਪੜ੍ਹਿਆ।
ਬਿਲਕੁਲ। ਹੂੰ।
ਔਰ ਜਦੋਂ ਤੁਸੀਂ ਪੜ੍ਹਦੇ ਹੋ ਤੁਹਾਨੂੰ ਬਹੁਤ ਚੀਜ਼ਾਂ ਮਿਲਦੀਆਂ ਉਹਨਾਂ 'ਚੋਂ ਹੈ ਨਾ, ਚਾਹੇ ਨਾਵਲ ਆ, ਚਾਹੇ ਤੁਸੀਂ ਕਹਾਣੀਆਂ ਪੜ੍ਹ ਰਹੇ ਹੋ, ਚਾਹੇ ਪੋਇਟਰੀ ਵੀ ਪੜ੍ਹ ਰਹੇ ਹੋ, ਤੁਸੀਂ ਬਹੁਤ ਚੀਜ਼ਾਂ ਨੂੰ ਗ੍ਰਹਿਣ ਕਰਦੇ ਹੋ ਉਹਨਾਂ 'ਚੋਂ।
ਬਿਲਕੁਲ। ਹੂੰ। ਹਾਂਜੀ। ਵੀਰੇ, ਤੁਸੀਂ ਥੀਏਟਰ ਬੈਕਗਰਾਉਂਡ ਤੋਂ ਹਨਾ, ਤੇ ਥੀਏਟਰ ਵਾਲੇ ਵੀ ਥੋੜੇ ਜਿਹੇ ਸੰਜੀਦਾ ਹੁੰਦੇ ਹੋ, ਤਾਂ ਤੁਸੀਂ ਲਿਟਰੇਚਰ ਵੀ ਪੜ੍ਹਿਆ, ਆਪ ਕੁਛ ਲਿਖਿਆ ਕਦੇ, ਕੋਈ ਕਹਾਣੀ, ਕੋਈ ਨਾਟਕ, ਕੋਈ ਕਵਿਤਾ?
ਮੈਂ ਲਿਖ ਲੈਂਦਾ ਜੀ, ਹਾਂਜੀ, ਥੋੜ੍ਹਾ ਬਹੁਤਾ ਮਾਰ ਲਈਦੇ ਘੁੰਗੂ ਘਾਂਗੜੇ।
ਫਿਰ ਤੁਸੀਂ ਸਾਨੂੰ ਕੁਛ ਸੁਣਾਓਗੇ ਆਪਦਾ ਲਿਖਿਆ ਹੋਇਆ, ਕੁਛ ਵੀ ਲਿਖਿਆ ਹੋਵੇ ਤੁਸੀਂ, ਚਾਰ ਲਾਈਨਾਂ?
ਹਾਂ, ਮੈਂ ਸੁਣਾ ਦਿੰਦਾ ਤੁਹਾਨੂੰ। ਜਦ ਤੇਰੇ ਵਿੱਚ ਉਹ ਸੀਗਾ ਕਿ ਜਦ ਤੇਰੇ ਵਿੱਚ ਖੋਇਆ ਹੁੰਨਾ, ਜਿਉਂਦੇ ਜਾਗਦੇ ਮੋਇਆ ਹੁੰਨਾ, ਅੰਦਰੋਂ ਟੁੱਟ ਭੱਜ ਜਾਰੀ ਰਹਿੰਦੀ, ਬਾਹਰੋਂ ਬੜਾ ਨਰੋਇਆ ਹੁੰਨਾ।
ਹੂੰ। ਹੂੰ। ਹੂੰ।
ਕਿ ਜਦ ਆਪਣੇ ਮੈਨੂੰ ਛੱਡ ਛੱਡ ਭੱਜਦੇ, ਦਿਲ ਪੱਥਰ ਧਰ ਨਿਰਮੋਇਆ ਹੁੰਨਾ, ਫਿਰ ਮਾਂ ਦਾ ਨਿੱਘ ਹੀ ਠੰਡਕ ਪਾਵੇ, ਜਦ ਤਾਨਿਆਂ ਨਾਲ ਪਰੋਇਆ ਹੁੰਨਾ।
ਹੂੰ। ਹੂੰ।
ਜਦ ਵੀ ਤੈਨੂੰ ਭੁੱਲਣਾ ਚਾਹਿਆ, ਤੇਰੇ 'ਚ ਹੋਰ ਸਮੋਇਆ ਹੁੰਨਾ।
ਹੂੰ।
ਕਿ ਸੁਪਨੇ ਮੇਰੇ ਐਡੇ ਜ਼ਾਲਮ, ਖੁੱਲੀਆਂ ਅੱਖਾਂ ਵਿੱਚ ਸੋਇਆ ਹੁੰਨਾ।
ਹੂੰ।
ਰੂਹ ਬੋਲੀ ਦੀ ਨਿਕਲ ਜਾਂਦੀ, ਜਦ ਮੈਂ ਤੇਰਾ ਛੋਇਆ ਹੁੰਨਾ।
ਵਾਹ!
ਜਦ ਤੂੰ ਮੈਨੂੰ ਮਿਲ ਕੇ ਜਾਣਾ, ਡੂਮਣੇ ਵਾਂਗੂ ਚੋਇਆ ਹੁੰਨਾ।
ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਲਿਖਦੇ ਹੋ ਤੁਸੀਂ।
ਸ਼ੁਕਰੀਆ ਜੀ, Thank you.
ਅੱਜ ਦੇ ਟਾਈਮ ਤੇ ਜੇ ਆਪਾਂ ਕਿਸੇ ਨੂੰ ਕੋਈ ਗੱਲ ਸਮਝਾਉਣੀ ਹੋਵੇ, ਜੇ ਆਪਾਂ ਬਹੁਤ ਸਿਆਣੇ ਤਰੀਕੇ ਨਾਲ ਸਮਝਾਈਏ, ਕੋਈ ਨਹੀਂ ਸਮਝਦਾ।
ਹੂੰ ਹੂੰ
ਜੇ ਆਪਾਂ ਉਹਨੂੰ ਇੱਕ ਸੌਖੇ ਜਿਹੇ ਤਰੀਕੇ ਨਾਲ ਹਾਸੇ ਮਜ਼ਾਕ 'ਚ ਕਹਿ ਦਈਏ ਤੇ ਗੱਲ ਵੱਡੀ ਵੀ ਹੋਵੇ, ਮੈਨੂੰ ਲੱਗਦਾ ਉਹ ਵੱਧ ਅਸਰ ਕਰਦੀ ਆ।
ਬਿਲਕੁਲ ਜੀ। ਸਿਨੇਮਾ ਮਾਧਿਅਮ ਇਹ ਹੈ, ਸਿਨੇਮੇ ਨਾਲ ਤੁਸੀਂ ਬਹੁਤ ਗੱਲਾਂ ਕਹਿ ਸਕਦੇ ਹੋ।
ਹਾਂਜੀ।
ਸਿਨੇਮਾ ਬਹੁਤ ਚੀਜ਼ਾਂ ਨੂੰ ਸੌਖਾ ਕਰ ਦਿੰਦਾ, ਅਤੇ ਜੇ ਸਿਨੇਮਾ ਮਤਲਬ ਅਰਥ ਭਰਪੂਰ ਹੈ, ਫਿਰ ਬਹੁਤ ਚੀਜ਼ਾਂ ਨੂੰ ਔਖਾ ਵੀ ਕਰ ਦਿੰਦਾ।
ਹੂੰ। ਹੂੰ।
ਤਾਂ ਸਿਨੇਮੇ 'ਚ ਬਹੁਤ ਪਾਵਰ ਆ ਗਈ। ਤਾਂ ਉਦੋਂ ਕਹਿੰਦੇ ਆ ਕਿ ਥਰਡ ਵਾਰ ਵੇਲੇ ਤਾਂ ਉਦੋਂ ਹਿਟਲਰ ਨੇ ਵੀ ਫਿਲਮਾਂ ਬਣਵਾਈਆਂ ਸੀਗੀਆਂ, ਉਹਨੂੰ ਪਤਾ ਸੀ ਵੀ ਸਿਨੇਮੇ ਨਾਲ ਗੱਲ ਕਰ ਸਕਦੇ ਹੈ ਨਾ।
ਹੂੰ।
ਤਾਂ ਉਹ ਚੀਜ਼ਾਂ ਨੇ ਜਿੱਥੇ ਜਿੱਥੇ ਕੁਛ ਹੋਇਆ, ਜਿਵੇਂ ਹੁਣ ਅਮੈਰੀਕਨ ਵੀ ਲਾ ਲਓ, ਜਦੋਂ ਜਦੋਂ ਉਹਨਾਂ ਨੇ ਜੋ ਜੋ ਆਪਣਾ ਸਿਨੇਮਾ ਦਿਖਾਉਣਾ ਚਾਹੁੰਦੇ ਸੀ, ਉਹਨਾਂ ਨੇ ਉਹ ਸਿਨੇਮੇ ਰਾਹੀਂ ਦਿਖਾਇਆ ਕਿ ਅਸੀਂ ਇਹ ਸੋਚਦੇ ਹਾਂ ਜਾਂ ਸਾਡਾ ਅਸੀਂ ਇੱਦਾਂ, ਜੇ ਕਿਸੇ ਦੇ ਕਿਰਦਾਰ ਨੂੰ ਕਿਸੇ ਨੂੰ ਪੋਜ਼ੀਟਿਵ ਵੇ ਨਾਲ ਵੀ ਕਿਸੇ ਨੇ ਪੇਸ਼ ਕਰਨਾ, ਤਾਂ ਉਹ ਸਿਨੇਮਾ ਹੀ ਉਹ 'ਚ ਹੈਲਪਫੁਲ ਹੈਗਾ।
ਹੂੰ। ਹਾਂਜੀ, ਬਿਲਕੁਲ। ਹੂੰ। ਬਿਲਕੁਲ। ਹੂੰ।
ਤੁਸੀਂ ਪਹਿਲਾਂ ਥੀਏਟਰ ਕੀਤਾ, ਥੀਏਟਰ ਤੋਂ ਫਿਲਮਾਂ ਕੰਨੀ ਆਏ ਤੁਸੀਂ, ਹੈ ਨਾ?
ਹੂੰ।
ਤੁਸੀਂ ਪਹਿਲੀ ਫਿਲਮ ਤੁਹਾਨੂੰ ਕਿਵੇਂ ਮਿਲੀ ਸੀ? ਜਦੋਂ ਅ, ਯਾਰ ਪਰਦੇਸੀ ਤੁਹਾਡੀ ਪਹਿਲੀ ਫਿਲਮ ਆ, ਦੋ ਹਜ਼ਾਰ ਬਾਰਾਂ 'ਚ ਰਿਲੀਜ਼ ਹੋਈ ਸੀ, ਤੇ ਉਹ ਤੁਹਾਨੂੰ ਕਿਵੇਂ ਮਿਲੀ ਸੀ?
ਹਾਂਜੀ, ਪਹਿਲੀ ਸੀਗੀ, ਹਾਂਜੀ ਯਾਰ। ਹਾਂਜੀ, ਉਹ ਮੈਨੂੰ ਮਿਲੀ ਸੀ ਜੀ, ਮੈਂ ਨਾ ਉਦੋਂ ਲਾਫਟਰ ਦਾ ਮਾਸਟਰ ਚੱਲਦਾ ਸੀਗਾ ਕਮੇਡੀ ਸ਼ੋਅ, ਤਾਂ ਮੈਂ ਉਹ 'ਚ ਗਿਆ ਹੋਇਆ ਸੀ।
ਹਾਂਜੀ। ਹੂੰ।
ਮੇਰਾ ਗ੍ਰੈਂਡ ਫਿਨਾਲੇ ਸੀ, ਮੈਂ ਅੰਮ੍ਰਿਤਸਰ ਸੀਗਾ ਹੋਟਲ 'ਚ, ਤਾਂ ਦੂਜੇ ਦਿਨ ਸਾਡਾ ਗ੍ਰੈਂਡ ਫਿਨਾਲੇ ਸੀਗਾ, ਤਾਂ ਮੈਨੂੰ ਫੋਨ ਆਇਆ ਸੀਗਾ ਗੁਰਵੀਰ ਸਰ ਦਾ, ਤਾਂ ਏਡੀ ਦਾ ਆਇਆ ਸੀ ਸੱਚ ਪਹਿਲਾਂ।
ਹੂੰ। ਹਾਂਜੀ।
ਉਹ ਕਹਿੰਦੇ ਕਹਿੰਦੇ ਵੀ ਇੱਦਾਂ ਕਰਕੇ ਵੀ ਮੈਂ ਏਡੀ ਬੋਲ ਰਿਹਾ, ਵੀ ਗੁਰਬੀਰ ਗਰੇਵਾਲ ਜੀ ਫਿਲਮ ਬਣਾ ਰਹੇ ਨੇ ਜਿਨ੍ਹਾਂ ਨੇ ਮੰਨਤ ਬਣਾਈ ਸੀ, ਵੀ ਉਹ ਵੀ ਤੁਹਾਨੂੰ ਲੈਣਾ ਚਾਹੁੰਦੇ ਨੇ, ਤੁਸੀਂ ਵੀ ਕਦੋਂ ਫ੍ਰੀ ਹੋ ਜਾਂ ਕਿ।
ਹੂੰ। ਹੂੰ। ਹਾਂਜੀ।
ਮੈਂ ਕਿਹਾ ਮੈਂ ਫ੍ਰੀ ਫ੍ਰੀ ਹਾਂ, ਮੇਰਾ ਤਾਂ ਕੱਲ੍ਹ ਦਾ ਕੰਮ ਆ, ਇੱਥੇ ਹੀ ਲੱਗ ਜੂ ਪਤਾ ਰਿਜ਼ਲਟ ਕੀ ਮਾਹੌਲ ਹੈ।
ਹਾਂਜੀ।
ਕਹਿੰਦੇ ਮੈਨੂੰ ਬੜੀ ਖੁਸ਼ੀ ਹੋਈ ਸੀ ਉਦੋਂ ਹੀ ਤਾਂ, ਕਿਉਂਕਿ ਪਹਿਲੀ ਫਿਲਮ ਸੀਗੀ, ਪਤਾ ਨਹੀਂ ਸੀ ਕੁਛ ਵੀ ਕਿਵੇਂ ਕੀ ਕਰਨਾ ਜੇ, ਤਾਂ ਉਹ ਐਕਸਪੀਰੀਅੰਸ ਸੀਗਾ ਬਹੁਤ ਘੈਂਟ, ਉਹ ਵੀ ਵਧੀਆ ਹੋਇਆ।
ਹੂੰ। ਹੂੰ।
ਅਤੇ ਕਿਉਂਕਿ ਪਹਿਲੀ ਫਿਲਮ ਸੀ, ਸਾਰੇ ਮਿਲੇ, ਔਰ ਮੈਂ ਹਮੇਸ਼ਾ ਹੀ ਉੱਦਾਂ ਸੋ ਸੋਚਦਾ ਹੁੰਦਾ ਸੀ ਕਿ ਯਾਰ ਕਦੇ ਸਾਡੇ ਵੀ ਪੋਸਟਰਾਂ 'ਤੇ ਫੋਟੋ ਆਇਆ, ਕਹਿੰਦੇ ਪਹਿਲੀ ਫਿਲਮ ਦੇ ਪੋਸਟਰ ਦੀ ਫੋਟੋ ਸੀ ਮੇਰੀ, ਤਾਂ ਮੈਂ ਕਿਹਾ ਯਾਰ ਮੈਨੂੰ ਤਾਂ ਚਾਅ ਹੀ ਬਹੁਤ ਸੀਗਾ ਉਹਦਾ।
ਹੂੰ।
ਤਾਂ ਉਦੋਂ ਉੱਦਾਂ ਮਿਲੀ ਸੀ ਜੀ ਉਹਨਾਂ ਨੇ, ਉਹ ਮੇਰੇ ਖਿਆਲ 'ਚ ਜਿਹੜਾ ਪ੍ਰੋਗਰਾਮ ਮੇਰਾ ਚੱਲਦਾ ਸੀ ਉਹ ਦੇਖਿਆ ਸੀ, ਉਹਨਾਂ ਨੂੰ ਲੱਗਿਆ ਵੀ, ਕਿਉਂਕਿ ਮੈਂ ਉੱਥੇ ਕਰੈਕਟਰਾਈਜੇਸ਼ਨ ਵਾਲੀ ਕਮੇਡੀ ਹੀ ਕਰਦਾ ਸੀ ਜ਼ਿਆਦਾ, ਤਾਂ ਉਹਨਾਂ ਨੂੰ ਲੱਗਿਆ ਵੀ ਯਾਰ ਆਹ ਵਧੀਆ।
ਅੱਛਾ।
ਅਤੇ ਉਹਦੇ ਵਿੱਚ ਫਿਰ ਸਾਡੀ ਯੂਨੀਵਰਸਿਟੀ ਦੇ ਬਹੁਤ ਸੀਗੇ, ਸਾਡੇ ਸੀਨੀਅਰ ਐਕਟਰ ਵੀ ਆ ਹੋਰ, ਹੋ ਸਕਦਾ ਉਹਨਾਂ 'ਚੋਂ ਕਿਸੇ ਨੇ ਰਿਕਮੈਂਡ ਕੀਤਾ ਹੋਵੇ, ਮੈਨੂੰ ਪਤਾ ਨਹੀਂ ਉਹਦਾ ਬੈਕ, ਪਰ ਮੈਨੂੰ ਇੱਦਾਂ ਹੀ ਮਿਲੀ ਸੀ ਕਿ ਫੋਨ ਆਇਆ ਸੀਗਾ।
ਹੂੰ। ਹੂੰ। ਤੁਸੀਂ ਥੋੜਾ ਟਾਈਮ ਪਹਿਲਾਂ ਹੀ ਆਪ ਹੀ ਗੱਲ ਕੀਤੀ ਸੀ ਵੀ ਅ, ਇੱਕ ਟਾਈਮ ਤੇ ਤੁਸੀਂ ਕੰਮ ਕਰਦੇ ਹੋ ਸਿਰਫ ਕੰਮ ਕਰਨ ਲਈ, ਤੇ ਇੱਕ ਟਾਈਮ ਆਉਂਦਾ ਜਦੋਂ ਤੁਸੀਂ ਨਾ ਸਿਲੈਕਟਿਵ ਕੰਮ ਕਰਦੇ ਹੋ, ਤੁਹਾਨੂੰ ਲੱਗਦਾ ਵੀ ਹੁਣ ਮੇਰਾ ਉਹ ਟਾਈਮ ਆ ਗਿਆ ਜਦੋਂ ਮੈਂ ਚੁਣ ਕੇ ਕੰਮ ਕਰਦਾ ਜੋ ਮੈਂ ਕਰਨਾ ਚਾਹੁੰਦਾ।
ਹੂੰ। ਹਾਂਜੀ ਹਾਂ, ਹੁਣ ਮੇਰੇ ਖਿਆਲ 'ਚ ਵੀ ਕਿਉਂਕਿ ਇੱਕ ਟਾਈਮ ਇਹ ਹੁੰਦਾ ਕਿ ਤੁਸੀਂ ਸਿਰਫ ਪਹਿਲਾਂ ਕੰਮ ਕਰਨਾ, ਪਹਿਲਾਂ ਤੁਸੀਂ ਉਹ ਡਾਇਰੈਕਟਰਾਂ ਦੇ ਮਤਲਬ ਅੱਖਾਂ 'ਚ ਜਾਂ ਨਜ਼ਰਾਂ 'ਚ ਆ ਜਾਓ ਕਿ ਹਾਂ ਯਾਰ ਇਹ ਵੀ ਹੈਗਾ ਇੱਕ ਇੱਕ ਐਕਟਰ, ਅਤੇ ਉਸ ਤੋਂ ਬਾਅਦ ਤੁਸੀਂ ਇਹ ਵੀ ਫਿਰ ਜਦੋਂ ਤੁਹਾਨੂੰ ਜਿੰਨੀ ਕੁ ਸਪੇਸ ਮਿਲੀ ਆ ਉਹਦੇ ਵਿੱਚ ਤੁਸੀਂ ਆਪਦਾ ਖੇਡਣਾ ਹੈਗਾ, ਹੈ ਨਾ।
ਹੂੰ। ਬਿਲਕੁਲ।
ਤੁਹਾਡੇ ਕੋਲ ਉਨੇ ਕੁ ਟਾਈਮ ਆ, ਉਨੇ ਕੁ ਟਾਈਮ ਦੇ ਵਿੱਚ ਤੁਸੀਂ ਆਪਣੀ ਗੱਲ ਵੀ ਕਹਿਣੀ ਹੈ, ਤੁਸੀਂ ਆਪਦੀ ਛਾਪ ਵੀ ਛੱਡਣੀ ਹੈ, ਔਰ ਤੁਹਾਡੇ ਆਲੇ ਦੁਆਲੇ ਜਦੋਂ ਐਡੇ ਧੁਰੰਧਰ ਸਾਰੇ ਕਮਾਲ ਦੇ ਅਦਾਕਾਰ ਹੋਣ, ਕਲਾਕਾਰ ਹੋਣ, ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਨਾਮ ਆ, ਉਹਨਾਂ ਦੇ ਵਿੱਚ ਖੜ੍ਹ ਕੇ ਤੁਸੀਂ ਗੱਲ ਕਹਿਣੀ ਹੈ ਆਪਦੀ, ਤਾਂ ਔਰ ਇਹ ਵੀ ਹੈ ਕਿ ਲੋਕਾਂ ਨੂੰ ਪਸੰਦ ਵੀ ਆਵੇ ਔਰ ਤੁਹਾਡੀ ਉਹ 'ਚੋਂ ਪਹਿਚਾਣ ਵੀ ਬਣੇ, ਤਾਂ ਉਹ ਬਹੁਤ ਹੀ ਜ਼ਿਆਦਾ ਜ਼ਿੰਮੇਵਾਰੀ ਆ ਜਾਂਦੀ ਹੈ, ਔਰ ਉਹ ਬਹੁਤ ਤਰੀਕੇ ਨਾਲ ਲਾ ਲਓ ਜਾਂ ਉਹ 'ਤੇ ਮਿਹਨਤ ਬਹੁਤ ਲੱਗਦੀ ਹੈ।
ਹੂੰ। ਹੂੰ। ਹਾਂਜੀ। ਹੂੰ। ਹੂੰ। ਹੂੰ।
ਤਾਂ ਉਹ ਮੈਂ ਕੋਸ਼ਿਸ਼ ਕੀਤੀ ਹੈ ਜਿੰਨੀਆਂ ਮੇਰੀਆਂ ਪਿਛਲੀਆਂ ਫਿਲਮਾਂ ਆਈਆਂ ਨੇ ਕਿ ਮੈਂ ਉਹ 'ਚੋਂ ਉਹ ਕਰਾਂ, ਤਾਂ ਉਹ 'ਚ ਮੈਂ ਕਾਮਯਾਬ ਵੀ ਹੋਇਆ, ਕਿਉਂਕਿ ਮੈਨੂੰ ਜਦੋਂ ਮਿਲਦੇ ਆ ਲੋਕ ਤਾਂ ਮੇਰੇ ਕਿਰਦਾਰਾਂ ਦੀ ਗੱਲ ਕਰਦੇ ਆ, ਮੈਨੂੰ ਕੁਛ ਕਹਿਣ ਨਾ ਕਹਿਣ, ਪਛਾਣਨ ਨਾ ਪਛਾਣਨ, ਪਰ ਮੇਰੇ ਕਿਰਦਾਰਾਂ ਦੀ ਗੱਲ ਹਮੇਸ਼ਾ ਹੁੰਦੀ ਹੈ ਜਿਹੜੀ ਕਿ ਮੈਂ ਚਾਹੁੰਦਾ।
ਹੂੰ। ਹੂੰ।
ਅਤੇ ਉਹੀ ਹੈ ਕਿ ਹੁਣ ਇਹ ਹੈ ਕਿ ਆਪਦੇ ਜੋ ਮੈਂ ਕਰਨਾ ਚਾਹੁੰਦਾ ਉਹ ਕਰਾਂ, ਕਿਉਂਕਿ ਹਜੇ ਤਾਂ ਮੈਂ ਚੀਜ਼ਾਂ ਹੀ ਬਹੁਤ ਹਜੇ ਸਟਾਰਟਿੰਗ ਹੀ ਹੋਈ ਹੈ, ਕਰਨ ਵਾਲਾ ਬਹੁਤ ਕੁਛ ਪਿਆ ਹੈ ਤਾਂ ਅੰਦਰ, ਬਹੁਤ ਕਿਰਦਾਰ ਨੇ ਜਿਹੜੇ ਪਏ ਨੇ ਅੰਦਰ ਜੀ।
ਹਾਂਜੀ। ਹੂੰ। ਹੂੰ। ਤੁਸੀਂ ਕਿਵੇਂ ਦਾ ਕਿਰਦਾਰ ਕਦੇ ਸੋਚਿਆ ਵੀ ਮੈਂ ਇਹੋ ਜਿਹਾ ਮੇਰੇ ਲਈ ਕੋਈ ਕਿਰਦਾਰ ਲਿਖਿਆ ਜਾਣਾ ਚਾਹੀਦਾ ਜਿਹੜਾ ਮੈਂ ਪਰਦੇ ਤੇ ਨਿਭਾਉਣਾ ਚਾਹੁੰਦਾ?
ਮੇਰੇ ਲਈ ਫਿਲਮ ਲਿਖੀ ਜਾਣੀ ਚਾਹੀਦੀ ਹੈ ਅਤੇ ਉਹ ਮੈਂ ਪਰਦੇ 'ਤੇ ਨਿਭਾਊਂਗਾ, ਕਿਸੇ ਵੀ ਤਰ੍ਹਾਂ ਦੀ ਹੋਵੇ।
ਹਾਂਜੀ।
ਮੈਂ ਕਿਰਦਾਰ ਆਪਣੇ ਆਪ ਨੂੰ ਮੈਂ ਬੰਨ੍ਹਦਾ ਨਹੀਂ ਹੈਗਾ ਕਿ ਮੈਂ ਇੱਦਾਂ ਦਾ ਕਰਨਾ, ਉੱਦਾਂ ਦਾ ਕਰਨਾ, ਮੈਂ ਹਰ ਤਰ੍ਹਾਂ ਦੀ ਚੀਜ਼ ਕਰ ਸਕਦਾ ਜੀ।
ਠੀਕ ਹੈ। ਹੂੰ। ਹੂੰ।
ਜੋ ਜਿਸ ਤਰ੍ਹਾਂ ਦਾ ਵੀ ਵਿਸ਼ਾ ਹੋਵੇ, ਜਿਸ ਤਰ੍ਹਾਂ ਦਾ ਵੀ ਕਿਰਦਾਰ ਹੋਵੇ, ਮੈਨੂੰ ਨੈਗੇਟਿਵ, ਪੋਜ਼ੀਟਿਵ, ਗ੍ਰੇ ਸ਼ੇਡ ਜੋ ਵੀ ਹੈ, ਕਾਮੇਡੀ ਹੈ, ਸੀਰੀਅਸ ਹੈ, ਹੈ ਨਾ, ਉਹ ਡਿਪਰੈਸ ਹੈ, ਉਹਦੇ ਨਾਲ ਮੈਨੂੰ ਕੋਈ ਨਹੀਂ।
ਹੂੰ।
ਮੈਨੂੰ ਇਹ ਕਿ ਮੇਰੀ ਕਹਾਣੀ ਕੀ ਕਹਿ ਰਹੀ ਹੈ, ਮੇਰਾ ਕਿਰਦਾਰ ਕੀ ਕਹਿ ਰਿਹਾ, ਮੇਰੀ ਉਹ 'ਤੇ ਮਿਹਨਤ ਲੱਗਣੀ ਚਾਹੀਦੀ ਹੈ।
ਬਿਲਕੁਲ।
ਉਹ ਇਹ ਨਾ ਹੋਵੇ ਕਿ ਆਇਆ ਅਤੇ ਤੁਰਿਆ ਥੋੜ੍ਹਾ ਜਿਹਾ ਵਾਕ ਜੀ, ਹੈ ਨਾ, ਸਲੋ ਮੋਸ਼ਨ ਜਿਹਾ ਮਾਹੌਲ ਜਿਹਾ ਉਵੇਂ ਮੇਥੋਂ ਉਵੇਂ ਨਹੀਂ।
ਹੂੰ। ਹਾਂ।
ਮੈਨੂੰ ਇਹ ਮੇਰਾ ਕਰਾਫਟ ਉਹ 'ਚ ਦਿਖੇ, ਮੇਰਾ ਕਰਾਫਟ ਯੂਜ਼ ਕਰੇ ਡਾਇਰੈਕਟਰ, ਰਾਈਟਰ, ਤਾਂ ਮੈਨੂੰ ਉੱਦਾਂ ਦੀਆਂ ਫਿਲਮਾਂ, ਉੱਦਾਂ ਦੇ ਕਿਰਦਾਰ ਕਰਨੇ ਵਧੀਆ ਲੱਗਦੇ।
ਹੂੰ। ਬਿਲਕੁਲ।
ਉਹ ਚਾਹੇ ਇਹ ਫਿਲਮਾਂ ਨੇ, ਚਾਹੇ ਜਦੋਂ ਮੈਂ ਆਪਦੀ ਕੁਛ ਕਰੂੰਗਾ, ਤਾਂ ਬਾਬਾ ਮਿਹਰ ਕਰੇ ਜਲਦੀ ਕਰਾਂਗੇ ਜੀ।
ਹੂੰ। ਹੂੰ।
ਤਾਂ ਉਹ ਇਹ ਹੈ ਕਿ ਬਸ ਕਰਾਫਟ ਦਿਖਾਇਆ ਜਾਵੇ, ਉਹ 'ਚ ਗੱਲ ਕਹੀ ਜਾਵੇ ਕੋਈ।
ਹਾਂਜੀ। ਤੇ ਥੀਏਟਰ ਕਰਨਾ ਵੱਧ ਸੌਖਾ ਲੱਗਦਾ ਸੀ ਕਿ ਫਿਲਮਾਂ ਕਰਨੀਆਂ ਵੱਧ ਸੌਖੀਆਂ ਲੱਗਦੀਆਂ ਨੇ?
ਅਲੱਗ-ਅਲੱਗ ਹੈ ਜੀ ਵਿਧਾ ਦੋਨਾਂ ਦੀ, ਹੈ ਨਾ।
ਹੂੰ।
ਦੇਖੋ, ਥੀਏਟਰ ਇਹ ਆ ਵੀ ਤੁਸੀਂ ਜੋ ਹੋ ਰਿਹਾ ਮੌਕੇ 'ਤੇ ਹੀ ਹੈ, ਜੋ ਹੋ ਰਿਹਾ ਲਾਈਵ ਹੈ ਸਾਰਾ ਕੁਛ।
ਹੂੰ। ਹੂੰ।
ਜਿਹੜਾ ਰਿਐਕਸ਼ਨ ਤੁਹਾਨੂੰ ਮਿਲਣਾ ਹੈ ਉਹ ਲਾਈਵ ਹੈ, ਜਿਹੜੀ ਤਾੜੀ ਤੁਸੀਂ ਆਪਦੇ ਹਾਸੇ ਚੁਟਕਲੇ ਨਾਲ ਲੈਣੀ ਹੈ ਉਹ ਲਾਈਵ ਮਿਲਣੀ ਹੈ, ਜਿਹੜਾ ਕਿਸੇ ਨੂੰ ਰਵਾਉਣਾ, ਇਮੋਸ਼ਨ ਕਰਨਾ, ਉਹ ਲਾਈਵ ਹੈ।
ਉਹ ਵੀ ਲਾਈਵ ਆ। ਹੂੰ।
ਬਸ ਉਹਦੇ 'ਚ ਇਹ ਹੈ ਕਿ ਉਹ ਤੁਹਾਨੂੰ ਇਹ ਹੈ ਕਿ ਜਿੱਡਾ ਹਾਲ ਆ ਉਹਦੇ ਲਾਸਟ ਵਾਲੇ ਬੰਦੇ ਨੂੰ ਵੀ ਸੁਣਨਾ ਚਾਹੀਦਾ, ਤੁਹਾਨੂੰ ਲਾਊਡ ਕਰਨਾ ਪੈਂਦਾ, ਤੁਹਾਡੇ ਆਪਣੇ ਜੈਸਚਰ ਪੋਸਚਰ ਹੈ ਜਿਹੜੇ ਤੁਹਾਨੂੰ ਲਾਊਡ ਕਰਨੇ ਪੈਂਦੇ ਆ, ਤੁਹਾਡੀ ਜਿਹੜੀ ਕੋਈ ਗੱਲ ਕਹਿਣੀ ਹੈ।
ਹੂੰ। ਹੂੰ। ਬਿਲਕੁਲ।
ਤਾਂ ਮੀਡੀਆ ਦਾ ਮਾਧਿਅਮ ਇਹ ਹੈ ਕਿ ਹੁਣ ਮੇਰੇ ਮਾਈਕ ਲੱਗਿਆ ਹੈ, ਜੇ ਮੈਂ ਕੋਈ ਆਪਦੀ ਇੱਦਾਂ ਵੀ ਗੱਲ ਕਰਨੀ ਹੈ ਕਿ ਆਪਾਂ ਜਿਵੇਂ ਕਰ ਰਹੇ ਹਾਂ, ਇਹੀ ਗੱਲ ਜੇ ਹੁਣ ਆਪਾਂ ਉੱਦਾਂ ਸੁਣਾਉਣੀ ਹੋਵੇ ਬਿਨਾਂ ਮਾਈਕ ਤੋਂ ਤਾਂ ਆਪਾਂ ਨੂੰ ਓਬਵੀਅਸਲੀ ਹੈ ਕਿ ਤਾਂ ਉਹ ਫਰਕ ਹੈਗਾ ਉਹਨਾਂ ਦਾ।
ਹੂੰ। ਹਾਂਜੀ।
ਪਰ ਸੌਖਾ ਦੇਖੋ, ਸੌਖਾ ਤਾਂ ਕੁਛ ਵੀ ਨਹੀਂ ਹੁੰਦਾ।
ਹੂੰ।
ਜਦੋਂ ਜਦੋਂ ਅਸੀਂ ਕਿਸੇ ਚੀਜ਼ 'ਚ ਪੈਂਦੇ ਹਾਂ, ਔਖੀ ਹੁੰਦੀ ਜਾਂਦੀ ਹੁੰਦੀ ਹੈ। ਮੇਰੇ ਖਿਆਲ 'ਚ ਇਹ ਨਹੀਂ ਹੁੰਦਾ ਕਿ ਐਕਟਿੰਗ ਕਰਨੀ ਆ ਗਈ, ਐਕਟਿੰਗ ਊਕਟਿੰਗ ਨਹੀਂ ਕਿਸੇ ਨੂੰ ਹਜੇ, ਮੈਨੂੰ ਤਾਂ ਹਜੇ ਕੁਛ ਵੀ ਨਹੀਂ ਆਇਆ।
ਹੂੰ।
ਪਰ ਇਹ ਹੁੰਦਾ ਕਿ ਤੁਸੀਂ ਨਾ ਅੱਗੇ ਹੋਰ ਉਹਦੇ ਵਿੱਚ ਵੜਦੇ ਜਾਂਦੇ ਹੋ, ਤੁਸੀਂ ਤੁਹਾਨੂੰ ਲੱਗਦਾ ਕਿ ਯਾਰ ਮੈਂ ਆਹ ਕੀਤਾ, ਹੁਣ ਮੈਂ ਕੁਛ ਹੋਰ ਕਰਾਂ, ਭੁੱਖ ਵੱਧਦੀ ਜਾਂਦੀ ਹੈ, ਤਾਂ ਉਹ ਔਖੀ ਹੁੰਦਾ ਜਾਂਦਾ, ਕਿਉਂਕਿ ਤੁਸੀਂ ਜੋ ਪਹਿਲਾਂ ਪ੍ਰੂਵ ਕਰ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਮੈਂ ਟਾਈਪ ਕਾਸਟ ਨਾ ਹੋ ਜਾਂ, ਲੋਕ ਐਂ ਨਾ ਕਹਿਣ ਵੀ ਯਾਰ ਇਹੀ ਕਰੀ ਜਾਂਦਾ ਯਾਰ, ਹੈ ਨਾ।
ਹੂੰ। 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 ਬਿਲਕੁਲ।
ਤਾਂ ਉਹ ਤੁਹਾਡਾ ਹੋਰ ਔਖਾ ਹੀ ਹੁੰਦਾ ਸਮਾਂ, ਤੁਹਾਡਾ ਹੋਰ ਮਤਲਬ ਪੇਪਰ ਪੈਂਦਾ ਵੀ ਭਾਈ ਹੁਣ ਅਗਲਾ ਕੁਛ ਇੱਦਾਂ ਦਾ ਕਰੀਏ ਜਿਹੜਾ ਹੋਰ ਕਿਤੇ ਕਿਸੇ ਨੇ ਕੀਤਾ ਨਾ ਹੋਵੇ।
ਹੂੰ।
ਤਾਂ ਮੇਰੀ ਕੋਸ਼ਿਸ਼ ਉਹੀ ਰਹਿੰਦੀ ਆ ਕਿ ਮੈਂ ਅਲੱਗ-ਅਲੱਗ ਕਿਰਦਾਰ ਕਰਾਂ, ਅਲੱਗ-ਅਲੱਗ ਕਹਾਣੀਆਂ, ਅਲੱਗ-ਅਲੱਗ ਜਿਹੜਾ ਵੀ ਹੈ ਪਾਤਰ ਚਿੱਤਰਨ।
ਹੂੰ। ਹੂੰ। ਤੇ ਆਪਦੇ ਹੋਏ ਹੁਣ ਤੱਕ ਦੇ ਨਿਭਾਏ ਹੋਏ ਕਰੈਕਟਰਸ ਦੇ ਵਿੱਚੋਂ ਕੋਈ ਹੈ ਵੀ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ, ਵੀ ਇਹ ਮੇਰੇ ਆਪਦੇ ਬਹੁਤ ਨੇੜੇ ਆਏ ਕਿਰਦਾਰ?
ਮੇਰੇ ਨਹੀਂ ਨੇੜੇ ਹੈਗਾ, ਮੈਂ ਤਾਂ ਹੀ ਤਾਂ ਕਹਿਣਾ ਕਿ ਮੈਂ ਮੈਨੂੰ ਲੱਗਦਾ ਹੁੰਦਾ ਕਿ ਮੇਰੇ ਤੋਂ ਦੂਰ ਹੀ ਰਹਿਣ ਕਿਰਦਾਰ, ਕਿਉਂਕਿ ਮੈਂ ਉਹੀ ਕਿਰਦਾਰ ਕਰਦਾ ਜਿਹੜਾ ਮੈਨੂੰ ਲੱਗਦਾ ਕਿ ਮੈਂ ਨਾ ਹੋਵਾਂ, Raghveer Boli ਨਾ ਹੋਵੇ।
ਹੂੰ। ਹੂੰ।
ਇਸੇ ਕਰਕੇ ਮੈਂ ਉਹ ਡਿਫਰੈਂਟ ਜਾਂ ਉਹਨਾਂ ਦੀ ਜਿਹੜੀ ਮੈਂਟਲ ਸਥਿਤੀ ਹੁੰਦੀ ਆ ਜਾਂ ਉਹਨਾਂ ਦਾ ਜੋ ਮੈਨਰਿਜ਼ਮ ਹੁੰਦਾ, ਉਹਨਾਂ ਨੂੰ ਉਸ ਤਰ੍ਹਾਂ ਦਾ ਰੱਖਦਾ।
ਹੂੰ।
ਪਰ ਇਹ ਨਹੀਂ ਹੈਗਾ ਕਿ ਮੇਰੇ ਨੇੜੇ ਦਾ ਸਿਸਟਮ ਹੈਗਾ ਕੋਈ, ਕਿਉਂਕਿ ਹਰੇਕ ਉਹ ਕਹਾਣੀ 'ਚੋਂ ਆਉਂਦਾ ਨਾ ਜੀ ਕਿਰਦਾਰ।
ਹੂੰ।
ਤਾਂ ਉਹ ਤੁਸੀਂ ਆਪਣੇ ਨੇੜੇ ਰੱਖ ਕੇ ਨਹੀਂ ਕਰ ਸਕਦੇ। ਹਾਂ, ਜੇ ਉੱਦਾਂ ਜਿਵੇਂ ਮੇਰਾ ਸੁਭਾਅ ਹੈਗਾ ਵੀ ਜੇ ਮੈਂ ਹੱਸਦਾ ਖੇਡਦਾ ਰਹਿਣਾ, ਤਾਂ ਇਹ ਲੱਤੀ ਵਾਲਾ ਸੈਂਡੀ ਹੈ, ਇਹ ਇਹ ਉੱਦਾਂ ਦਾ ਹੈਗਾ, ਮਤਲਬ ਖੱਪ ਪਾਉਣ ਵਾਲਾ ਹੈਗਾ।
ਹੂੰ
ਪਰ ਇਹ ਹੈ ਕਿ ਕਿਉਂਕਿ ਉਹ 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 ਜਿਹੜੀ ਕਹਾਣੀ ਦੇ ਵਿੱਚ ਉਹ ਪਰੋਇਆ ਹੋਇਆ, ਉਹ ਕਹਾਣੀ ਕੁਛ, ਉਹ ਗੱਲ ਕੁਛ ਹੋਰ ਕਰ ਰਿਹਾ, ਕਿਉਂਕਿ ਮੈਂ ਨਹੀਂ ਹੋ ਸਕਦਾ, ਹੈ ਨਾ।
ਹੂੰ ਹੂੰ ਹੂੰ
ਤਾਂ ਉੱਦਾਂ ਮੈਂ ਕਹਿ ਸਕਦਾ ਵੀ ਜਿੱਦਾਂ ਮੇਰਾ ਸੁਭਾਅ ਹੈਗਾ ਵੀ ਸੈਂਡੀ ਹੈ, ਜਾਂ ਜਿਵੇਂ ਮਾਂ ਵਾਲਾ ਸੋਹਣਾ ਸੀਗਾ, ਹੈ ਨਾ, ਕ੍ਰਿਮੀਨਲ ਮਾਸਟਰ, ਕਿਉਂਕਿ ਜਿੰਨਾ ਜਿੰਨਾ ਤੋਂ ਮੈਨੂੰ ਪਹਿਚਾਣ ਮਿਲੀ ਹੈ ਜਾਂ ਮੇਰੇ ਦਰਸ਼ਕਾਂ ਨੇ ਪਸੰਦ ਕੀਤੇ ਆ, ਮੈਨੂੰ ਉਹਨਾਂ ਦਾ ਫੀਡਬੈਕ ਮਿਲਦਾ, ਮੈਨੂੰ ਉਹ ਵਧੀਆ ਲੱਗਦਾ।
ਹਾਂਜੀ। ਹੂੰ ਹੂੰ ਹੂੰ
ਵਾਰਨਿੰਗ ਵਾਲਾ ਸੀਟੀ ਹੈ, ਇਹ ਉਹ ਨੇ ਕਿਰਦਾਰ ਜਿਨ੍ਹਾਂ ਕਰਕੇ ਮਤਲਬ ਹੁਣ ਮੈਨੂੰ ਥੋੜ੍ਹਾ ਜ਼ਿਆਦਾ ਤਵੱਜੋ ਮਿਲਦੀ ਹੈਗੀ ਦਰਸ਼ਕਾਂ ਵੱਲੋਂ ਵੀ, ਇੰਡਸਟਰੀ ਵੱਲੋਂ ਵੀ, ਜਾਂ ਉੱਦਾਂ ਵੀ ਜਦੋਂ ਮੈਨੂੰ ਕੋਈ ਕਹਿੰਦਾ ਕਿ ਯਾਰ ਉਹ ਬਹੁਤ ਸੋਹਣਾ ਸੀ, ਉਹ ਬਹੁਤ ਸੋਹਣਾ।
ਹੂੰ
ਤਾਂ ਸੈਂਡੀ ਵੀ ਮਤਲਬ ਉਹਨਾਂ 'ਚ ਇੱਕ ਹੋਣ ਵਾਲਾ।
ਹੂੰ ਤੇ ਇੱਕ ਕਿਰਦਾਰ ਚੋਂ ਦੂਜੇ ਕਿਰਦਾਰ 'ਚ ਸ਼ਿਫਟ ਜਦੋਂ ਤੁਸੀਂ ਕਰਦੇ ਹੋ, ਹੋ ਸਕਦਾ ਵੀ ਤੁਹਾਡੇ ਕੋਲ ਬਹੁਤ ਥੋੜਾ ਸਮਾਂ ਹੋਵੇ ਅਗਲੀ ਫਿਲਮ ਦੀ ਸ਼ੂਟ ਤੇ ਪਹੁੰਚਣ ਲਈ, ਹੈ ਨਾ? ਤਾਂ ਉਹ ਕਿੰਨਾ ਕੁ ਔਖਾ ਹੁੰਦਾ ਉਹ ਪ੍ਰੋਸੈਸ ਵੀ ਹੁਣ ਆਹ ਕਿਰਦਾਰ ਚੋਂ ਹੁਣ ਮੈਂ ਇਹਦੇ 'ਚ ਜਾਣਾ, ਹੁਣ ਮੈਂ ਆਹ ਬਣਨਾ।
ਮੈਂ ਮੇਰੇ ਖਿਆਲ 'ਚ ਹਜੇ ਦੋ ਫਿਲਮਾਂ ਦਾ ਸ਼ੂਟ ਇਕੱਠੇ ਹਜੇ ਕੀਤਾ ਨਹੀਂ ਹੈਗਾ, ਪਰ ਮੇਰੇ ਲਈ ਟਾਈਮ ਹੁੰਦਾ, ਮੈਂ ਆਪਣੀ ਜਿਹੜਾ ਕਿਰਦਾਰ ਹੁੰਦਾ ਉਹਦੀ ਜਦੋਂ ਤਿਆਰੀ ਕਰਦਾ ਨਾ ਜੀ, ਤਾਂ ਉਹ ਇਹ ਹੈ ਕਿ ਉਹ ਮੇਰਾ ਸਿਰਫ ਫਿਲਮ ਤੱਕ ਹੁੰਦਾ।
ਹਾਂਜੀ। ਹੂੰ
ਮੇਰੇ ਉਹ ਨਹੀਂ ਹੁੰਦਾ ਕਿ ਉਹ ਹੁੰਦਾ ਕਿ ਆਪਾਂ ਕਹਿੰਦੇ ਮੇਰੇ ਨਾਲ ਆ ਗਿਆ ਨਾ, ਮੇਰੇ ਤਾਂ ਮੇਰੇ ਨਾਲ ਨਹੀਂ ਆਉਂਦਾ ਹੈਗਾ।
ਹੂੰ
ਮੈਂ ਤਾਂ ਮਤਲਬ ਇਹ ਹੈ ਵੀ ਜੇ ਮੈਂ ਉੱਥੇ ਵੀ ਆ ਹੁਣ ਜਿਵੇਂ ਆਹ ਵੀ ਆ ਜਾਂ ਕੋਈ ਹੋਰ ਫਿਲਮਾਂ ਵੀ ਨੇ, ਜਿਵੇਂ ਮਾਂ ਫਿਲਮ 'ਚ ਵੀ ਸੀਗਾ ਸੋਹਣੇ ਵਾਲਾ, ਉਹ ਜਦੋਂ ਮੈਂ ਕਰਦਾ ਸੀ ਉਦੋਂ ਬਾਅਦ ਮੈਂ ਉਹ ਆ ਜਾਂਦਾ ਸੀ, ਉਹ ਮੈਨੂੰ ਕਹਿੰਦੀ ਕਹਿੰਦੇ ਤੈਨੂੰ ਟਾਈਮ ਨਹੀਂ ਲੱਗਦਾ?
ਹੂੰ ਹੂੰ
ਮੈਂ ਬਾਹਰ ਨੂੰ ਦੱਸ ਜੀ ਕੀ ਟਾਈਮ ਲੱਗਾ। ਮੈਂ ਹੁਣ ਜਦੋਂ ਤਿਆਰੀ ਇੰਨੀ ਕਰ ਲਈ, ਜਦੋਂ ਆਪਾਂ ਪੇਪਰ ਦੀ ਤਿਆਰੀ ਕਰ ਲਈ, ਤਾਂ ਜਿਹੜਾ ਆ ਗਿਆ ਕੁਐਸਚਨ ਉਹਦਾ ਆਪਾਂ ਨੂੰ ਕਰਨੀ ਪੈਣੇ ਹੈ, ਹਨਾ।
ਹੂੰ ਹਾਂਜੀ। ਹੂੰ ਹੂੰ
ਉਦੋਂ ਨਹੀਂ ਫਿਰ ਕੋਈ ਹੁੰਦਾ, ਫਿਰ ਉਹ ਵੈਸੀ I don't know, ਹਜੇ ਮੈਂ ਉਹਨਾਂ ਕੋਈ ਗੰਭੀਰ ਜਾਂ ਇੰਨਾ ਕੋਈ ਹੈਵੀ ਕਿਰਦਾਰ ਸ਼ਾਇਦ ਮੈਂ ਨਾ ਕੀਤਾ ਹੋਵੇ ਤਾਂ ਨਾ ਮੈਨੂੰ ਉਹ ਚੀਜ਼ ਦਾ ਐਕਸਪੀਰੀਅੰਸ ਪਤਾ ਹੋਵੇ ਵੀ ਬੰਦਾ ਉਹ 'ਚ ਨਿਕਲ ਨਹੀਂ ਪਾਉਂਦਾ ਜਾਂ ਹੋਰ।
ਹੂੰ
ਮੈਂ ਸਵਿਚ ਔਨ ਸਵਿਚ ਆਫ ਵਾਲਾ ਕੰਮ ਹੈ ਮੇਰਾ।
ਹੂੰ
ਮੈਂ ਉਸ ਤੋਂ ਪਹਿਲਾਂ ਤਿਆਰੀ ਵਧੀਆ ਕਰ ਲੈਣਾ ਆਪਦੀ, ਉਸ ਤੋਂ ਬਾਅਦ ਇਹ ਹੁੰਦਾ ਕਿ ਉਸ ਤੋਂ ਬਾਅਦ ਮੈਨੂੰ ਚਾਹੇ ਸੁੱਤਾ ਪਿਆ ਨੂੰ ਬੰਦਾ ਕਹਿੰਦਾ ਵੀ ਚੱਲ ਵੀ ਠੀਕ ਹੈ, ਮੈਂ ਇਨ ਹੈ।
ਹੂੰ ਹੂੰ ਠੀਕ ਹੈ।
ਹਾਂਜੀ, ਮੈਨੂੰ ਕੋਈ ਇਹ ਨਹੀਂ ਹੈਗਾ ਕਿ ਕਿਉਂਕਿ ਮੈਂ ਪਹਿਲਾਂ ਆਪਦਾ ਤਿਆਰੀ ਮੈਂ ਬਹੁਤ ਕਰਦਾ, ਪਹਿਲਾਂ ਮੈਂ ਤੁਰਿਆ ਜਾਂਦਾ, ਸੌਂਦਾ, ਉੱਠਦਾ, ਬਹਿੰਦਾ, ਫੋਨ 'ਚ ਰਿਕਾਰਡਿੰਗਾਂ ਯੇ ਵੋ ਕਰ ਕੁਰ ਕੇ ਸਭ ਮੈਂ ਉਹਦੇ ਵਿੱਚ ਵੜਿਆ ਹੁੰਦਾ।
ਹੂੰ ਹੂੰ
ਫਿਰ ਜੇ ਤੁਸੀਂ ਇੱਕ ਵਾਰੀ ਇਨ ਹੋ ਗਏ, ਫਿਰ ਤੁਸੀਂ ਸੌਂ ਜਾਓ, ਉੱਠ ਜਾਓ, ਜੋ ਵੀ ਹੈ। ਹੁਣ ਜਿਵੇਂ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਵੀ ਉੱਧਰੋਂ ਲਾਈਟ ਵੀ ਚੱਲ ਰਹੀ ਹੈ, ਉੱਧਰੋਂ ਕੈਮਰਾ ਚੱਲ ਰਿਹਾ, ਜੇ ਉੱਧਰੋਂ ਐਂ ਵੀ ਕਰਤਾ ਵੀ ਟਾਈਮ ਹੋ ਗਿਆ ਜੀ, ਤਾਂ ਉਹ ਤੁਹਾਡਾ ਰਹਿੰਦਾ ਹੀ ਹੈ, ਉਹ ਤੁਸੀਂ ਇਨ ਆਊਟ ਹੀ ਹੁੰਦੇ ਹੋਗੇ।
ਹੂੰ ਹੂੰ ਹਾਂਜੀ। ਹੂੰ
ਤਾਂ ਬਸ ਇਹ ਪਤਾ ਹੁੰਦਾ ਕਿ ਅਸੀਂ ਇੱਕ ਆਪਦੀ ਡਿਊਟੀ, ਇੱਕ ਕਿਰਦਾਰ ਕਰ ਰਹੇ ਹਾਂ ਜਿਹੜਾ ਹੈਗਾ, ਕਿਉਂਕਿ ਜਦੋਂ ਕਿਰਦਾਰ ਕਰ ਰਹੇ ਹੁੰਦੇ ਨਾ, ਇੱਕ ਅਦਾਕਾਰ ਦੀ ਬਹੁਤ ਸਾਰੀਆਂ ਡਿਊਟੀਆਂ ਹੁੰਦੀਆਂ।
ਹੂੰ
ਉਹਨੇ ਅਗਲੇ ਕਿਰਦਾਰ ਦਾ ਇਹ ਵੀ ਦੇਖਣਾ ਕਿ ਇਹਦੀ ਮੈਂ ਲਾਈਟ ਤਾਂ ਨਹੀਂ ਬਲੌਕ ਕਰ ਰਿਹਾ, ਉਹਨੇ ਡਾਇਰੈਕਟਰ ਦਾ ਵੀ ਦੇਖ ਉੱਧਰੋਂ ਸੁਣਨਾ ਹੈ, ਉਹਨੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ, ਆਪਣੇ ਡਾਇਲੋਗਸ ਦਾ, ਦੂਜੇ ਦੇ ਕਿਊ ਦਾ, ਇਹਨੇ ਕੀ ਬੋਲਣਾ ਉਸ ਤੋਂ ਬਾਅਦ।
ਹੂੰ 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 ਹੂੰ
ਉਹ ਸਿਰਫ ਆਪਦੇ ਡਾਇਲੋਗ ਨਹੀਂ ਬੋਲ ਰਿਹਾ, ਆਪਣਾ ਕਿਰਦਾਰ ਨਹੀਂ ਕਰ ਰਿਹਾ, ਉਹ ਸਾਰੇ ਉਸ ਦੁਨੀਆ ਦੇ ਵਿੱਚ ਜੇ ਵੜਿਆ ਹੋਊਗਾ,
ਬਿਲਕੁਲ।
ਕਹਾਣੀ ਵਾਲੀ ਤੇ ਕਹਾਣੀ ਤੋਂ ਬਾਹਰ ਦੀ ਜਿਹੜੇ ਟੈਕਨੀਕਲ ਸਾਡਾ ਸਟਾਫ ਆ ਜਾਂਦਾ, ਤਾਂ ਉਹ ਬਹੁਤ ਵੱਡੀ ਜੋਬ ਹੁੰਦੀ ਹੈ।
ਹੂੰ ਹੂੰ
ਤਾਂ ਉਹ ਉਹਦੀ ਹੁੰਦੀ ਹੈ ਮੈਡੀਟੇਸ਼ਨ ਹੀ ਹੈ। ਜਦੋਂ ਮੈਂ ਸ਼ੂਟ ਕਰਦਾ ਹੁੰਦਾ, ਕਿਰਦਾਰ ਕਰਦਾ, ਉਹ ਮੇਰੇ ਲਈ ਤਾਂ ਉਹ ਮੈਡੀਟੇਸ਼ਨ ਹੁੰਦੀ ਹੈ।
ਹੂੰ
ਮੈਂ ਉਹ 'ਚ ਬਹੁਤ ਆਨੰਦਮਈ ਮਹਿਸੂਸ ਕਰਦਾ ਮੈਂ।
ਤੁਸੀਂ ਹੰਬਲ ਮੋਸ਼ਨ ਪਿਕਚਰਸ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਤੁਹਾਡਾ ਬਾਈ ਹੋਰਾਂ ਨਾਲ ਕਿਵੇਂ ਹੋਇਆ ਸੀਗਾ ਮੇਲ ਜੋੜ, ਗਿੱਪੀ ਬਾਈ ਹੋਰਾਂ ਨਾਲ?
ਹਾਂਜੀ। ਗਿੱਪੀ ਬਾਈ ਹੋਰਾਂ ਨਾਲ, ਗਿੱਪੀ ਬਾਈ ਹੋਰਾਂ ਨੂੰ ਮੈਂ ਜਾਣਦਾ ਪੁਰਾਣਾ। ਅਸੀਂ ਨਾ ਅਸਲ ਮੇ ਫਿਲਮ ਕਰ ਰਹੇ ਸੀ ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਤਾਂ ਉਹਦੀ ਸ਼ੂਟ ਵੀ ਜਲੰਧਰ ਸੀ।
ਹਾਂਜੀ।
ਉਸੇ ਟਾਈਮ ਕੈਰੀ ਔਨ ਜੱਟਾ ਪਹਿਲੀ ਚੱਲ ਰਹੀ ਸੀ, ਤਾਂ ਤੂੰ ਮੇਰਾ ਬਾਈ ਮੈਂ ਤੇਰਾ ਬਾਈ 'ਚ ਬਿੰਨੂ ਬਾਈ ਤੇ ਕਰਮੀਤ ਬਾਈ ਵੀ ਸੀਗੇ, ਉਧਰ ਵੀ ਸੀਗੇ।
ਹੂੰ ਹੂੰ ਹੂੰ
ਤਾਂ ਉਹ ਜਦੋਂ ਸ਼ੂਟ ਇੱਧਰ ਨਹੀਂ ਹੁੰਦਾ ਸੀ ਤੂੰ ਮੇਰਾ ਬਾਈ ਮੈਂ ਤੇਰਾ ਬਾਈ ਦਾ, ਅੱਛਾ ਮੈਂ ਰਹਿੰਦਾ ਵੀ ਕਰਮੀਤ ਬਾਈ ਨਾਲ ਸੀ ਹੋਟਲ 'ਚ ਨਾ, ਤੇ ਸਾਡਾ ਇੱਕੋ ਹੀ ਰੂਮ।
ਹੂੰ। ਹਾਂਜੀ।
ਤੇ ਉਹ ਜਦੋਂ ਇੱਧਰ ਸ਼ੂਟ ਨਹੀਂ ਹੁੰਦਾ ਸੀਗਾ ਉਹ ਕੈਰੀ ਔਨ ਜੱਟਾ ਸਾਡੇ, ਤਾਂ ਮੈਂ ਉਹਨਾਂ ਨਾਲ ਚੱਲ ਜਾਂਦਾ ਸੀ ਉੱਥੇ। ਤਾਂ ਉੱਥੇ ਬਾਈ ਹੋਰਾਂ ਨੇ ਮਿਲਾਇਆ ਬਿੰਨੂ ਵੀਰੇ ਹੋਰਾਂ ਨੇ ਕਿ ਇਹ ਬੋਲੀ ਹੈ ਯੂਨੀਵਰਸਿਟੀ ਤੋਂ ਆਇਆ ਮੁੰਡਾ, ਐਕਟਰ ਹੈ, ਇਹ ਉਹ ਇਹ ਮਮਿਕਰੀ ਉਹ।
ਹੂੰ ਹੂੰ ਹੂੰ
ਫਿਰ ਉੱਥੋਂ ਮੈਥੋਂ ਮਮਿਕਰੀ ਸੁਣਿਆ ਕਰਨੀ ਇਹਨਾਂ ਨੇ।
ਹੂੰ
ਬਾਈ ਕਹਿੰਦੇ ਯਾਰ ਬਹੁਤ ਘੈਂਟ ਕਰਦਾ ਤੂੰ ਹੈ ਨਾ, ਇੱਦਾਂ ਦਾ ਐਂ ਕਰਕੇ। ਫਿਰ ਉੱਥੇ ਹੋਟਲ 'ਚ ਇੱਕੋ ਹੋਟਲ ਸੀਗਾ, ਤਾਂ ਉਹ ਕਰਦੇ ਕਰਦੇ ਉਦੋਂ ਹੋਏ।
ਹੂੰ
ਫਿਰ ਫਿਰ ਬਿੰਨੂ ਬਾਈ ਨਾਲ ਹੀ ਬਾਈ ਹੋਰਾਂ ਨੇ ਗਾਣਾ ਕਰਿਆ ਸੀ ਬਾਈ ਗਿੱਪੀ ਬਾਈ ਹੋਰਾਂ ਦਾ ਪਰਿਵਾਰ, ਉਹਦਾ ਸ਼ੂਟ ਆਇਆ ਸੀ।
ਹੂੰ। ਅੱਛਾ।
ਉਦੋਂ ਮੈਂ ਗਿਆ, ਫਿਰ ਮੈਨੂੰ ਬਾਈ ਨੇ ਆਪ ਹੀ ਪਛਾਣ ਲਿਆ ਸੀਗਾ, ਕਹਿੰਦਾ ਕਿਵੇਂ ਆ? ਮੈਂ ਵਧੀਆ ਵੀਰੇ, ਠੀਕ ਹੈ ਜੀ।
ਹੂੰ
ਤੇ ਉਦੋਂ ਵੀ ਫਿਰ ਉਸ ਤੋਂ ਬਾਅਦ ਫਿਰ ਮੇਰਾ ਕਾਫੀ ਗੈਪ ਪੈ ਗਿਆ ਸੀਗਾ, ਮੈਂ ਮਿਲਿਆ ਨਹੀਂ, ਕਿਉਂਕਿ ਮੈਂ ਤਾਂ ਯੂਨੀਵਰਸਿਟੀ ਸੀਗਾ ਜੀ ਹੈ ਨਾ, ਤਾਂ ਮੈਂ ਕੀ ਕਿਵੇਂ ਮਿਲਣਾ ਸੀਗਾ।
ਹੂੰ ਹੂੰ
ਔਰ ਬਾਈ ਸੁਪਰਸਟਾਰ ਮਾਹੌਲ ਦਾ ਮੇਰਾ ਕੋਈ ਨਾ ਕੋਈ ਮੇਰਾ ਰਾਬਤਾ ਸੀਗਾ, ਨਾ ਮੇਰਾ ਕੋਈ ਉਵੇਂ ਸੀਗਾ ਹੈ ਨਾ।
ਹੂੰ। ਹਾਂਜੀ।
ਤਾਂ ਫਿਰ ਇੱਕ ਵਾਰੀ ਫਿਰ ਬਾਈ ਦੇ ਸ਼ਿੰਦੇ ਦੀ ਅਸੀਂ ਲੋਹੜੀ 'ਤੇ ਵੀ ਆਏ ਸੀ, ਉਦੋਂ ਵੀ ਮੈਂ ਬਿੰਨੂ ਵੀਰੇ ਨਾਲ ਆਇਆ ਸੀ, ਕਿਉਂਕਿ ਬਿੰਨੂ ਬਾਈ ਹੋਰੀ ਯੂਨੀਵਰਸਿਟੀ ਦੇ ਰਹੇ ਨੇ ਔਰ ਬਾਈ ਹੋਰਾਂ ਨਾਲ ਇੰਨੇ ਮੈਂ ਸ਼ੋਅ ਅਸੀਂ ਕੈਨੇਡਾ ਅਮਰੀਕਾ ਸਾਰੇ ਬਾਹਰ ਅੰਦਰ ਕੀਤੇ ਹੈਗੇ ਬਿੰਨੂ ਵੀਰੇ ਹੋਰਾਂ ਨਾਲ ਹੈ ਨਾ।
ਅੱਛਾ। ਹੂੰ। ਹਾਂਜੀ। ਹੂੰ
ਤਾਂ ਫਿਰ ਕੀ ਹੋਇਆ ਕਿ ਮੈਂ ਜਦੋਂ ਮੋਹਾਲੀ ਸ਼ਿਫਟ ਹੋ ਗਿਆ ਸੀ, ਮੈਂ ਬੱਬਲ ਵੀਰਾ ਤੇ ਇੱਕ ਸੱਤੀ ਵੀਰ ਜੀ ਨੇ ਆਸਟ੍ਰੇਲੀਆ ਤੋਂ, ਅਸੀਂ ਗੱਡੀ 'ਚ ਗੇੜੀ ਲੈ ਰਹੇ ਤੇ ਉਹਨਾਂ ਨੂੰ ਫੋਨ ਆਇਆ ਗਿੱਪੀ ਬਾਈ ਹੋਰਾਂ ਦਾ ਕਿ ਕਿੱਥੇ ਹੋ ਵੀਰੇ?
ਹੂੰ। ਹਾਂਜੀ।
ਉਹ ਕਹਿੰਦੇ ਵੀ ਅਸੀਂ ਤਾਂ ਨੇੜੇ ਹੀ ਆਂਗੇ, ਦੱਸ। ਕਹਿੰਦੇ ਆ ਜਾਓ ਘਰ ਨੂੰ।
ਹੂੰ
ਤਾਂ ਮੈਂ ਕਿਹਾ, ਉਹ ਕਹਿੰਦੇ ਵੀ ਗਿੱਪੀ ਦਾ ਫੋਨ ਆ, ਸੱਤੀ ਬਾਈ ਕਹਿੰਦੇ ਵੀ ਬੁਲਾ ਰਹੇ ਨੇ ਘਰੇ।
ਹੂੰ
ਮੈਂ ਕਿਹਾ ਵੀਰੇ ਫਿਰ ਚਲੋ ਤੁਸੀਂ ਜਾਇਓ ਵੀ ਮੈਂ ਤਾਂ ਵੀ ਫਿਰ।
ਹੂੰ।
ਕਹਿੰਦੇ ਤੂੰ ਕੀ ਕੋਈ ਨਹੀਂ ਤਾਂ ਚੱਲ, ਕਹਿੰਦੇ ਫਿਰ ਕੀ ਹੁੰਦਾ।
ਹਾਂ।
ਮੈਨੂੰ ਸੀਗਾ ਵੀ ਮਹਾਂ ਪਤਾ ਨਹੀਂ ਹੁਣ ਵੀ ਉਵੇਂ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ, ਮੈਂ ਕਿਹਾ ਪਛਾਣਨਾ ਵੀ ਹੈ ਕਿ ਨਹੀਂ।
ਹੂੰ
ਜਦੋਂ ਮੈਂ ਗਿਆ, ਉਹ ਕਿਵੇਂ ਆ ਤੂੰ? ਮੈਂ ਕਿਹਾ ਵਧੀਆ ਵੀਰੇ ਠੀਕ ਹੈ। ਫਿਰ ਬਾਈ ਨੇ ਬਹੁਤ ਹੀ ਘੈਂਟ ਤਰੀਕੇ ਨਾਲ ਇੰਟਰੋਡਕਸ਼ਨ ਕਰਾਈ, ਮੰਮੀ ਹੋਰੀ ਸੀਗੇ, ਉਹਨਾਂ ਨੂੰ ਮਿਲਾਇਆ ਸਾਰਿਆਂ ਨੂੰ, ਕਹਿੰਦੇ ਬਹੁਤ ਟੈਲੈਂਟਡ ਆ ਮੁੰਡਾ ਇਹ, ਬਹੁਤ ਘੈਂਟ ਆ ਹਨਾ ਵੀ ਇੱਦਾਂ ਇੱਦਾਂ।
ਹੂੰ ਹੂੰ
ਤਾਂ ਫਿਰ ਉਸ ਤੋਂ ਬਾਅਦ ਫਿਰ ਕਹਿੰਦੇ ਤੂੰ ਕਿੱਥੇ ਹੁੰਦਾ? ਮੈਂ ਕਿਹਾ ਬਾਈ ਇੱਥੇ ਆ ਗਿਆ ਜੀ ਮੈਂ। ਕਹਿੰਦਾ ਹੁਣ ਤੇਰੀ ਪੜ੍ਹਾਈ ਹੋ ਗਈ?
ਹੂੰ
ਮੈਂ ਕਿਹਾ ਵੀਰੇ ਪੜ੍ਹਾਈ ਹੋ ਗਈ ਤੇ ਮੈਂ ਹੁਣ ਫਿਲਮਾਂ ਫੁਲਮਾਂ ਵੀ ਕਰੀ ਜਾਂਦਾ। ਕਹਿੰਦਾ ਹਾਂ ਮੈਂ ਦੇਖਿਆ ਇੱਕ ਦੋ ਵਾਰੀ, ਤੇ ਕਹਿੰਦਾ ਮੈਂ ਫਿਲਮ ਕਰ ਰਿਹਾ ਮੰਜੇ ਬਿਸਤਰੇ, ਫਿਰ ਕਹਿੰਦਾ ਤੈਨੂੰ ਦੱਸਦੇ ਆ ਸਿਸਟਮ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਹੀ ਮੇਰਾ ਉਸ ਤੋਂ ਬਾਅਦ ਫਿਰ ਉਹ ਰੈਗੂਲਰ ਹੀ ਹੋ ਗਿਆ ਫਿਰ ਉਹਨਾਂ ਨਾਲ।
ਓਕੇ। ਠੀਕ ਹੈ।
ਹੂੰ
ਤੇ ਤੁਸੀਂ ਨਾ ਇੱਕ ਇੰਟਰਵਿਊ 'ਚ ਆਹ ਜ਼ਿਕਰ ਕੀਤਾ ਸੀ ਵੀ ਜਦੋਂ ਮੈਂ ਛੋਟਾ ਹੁੰਦਾ ਸੀ ਤਾਂ ਵੀ ਮੇਰੇ ਪਾਪਾ ਹੀ ਮੈਨੂੰ ਸੁੱਤਾ ਵੀ ਨਹੀਂ ਸੀ ਉਠਾਉਂਦੇ, ਉਹ ਕਹਿੰਦੇ ਸੀ ਵੀ ਕਲਾਕਾਰ ਤਾਂ ਲੇਟ ਤੱਕ ਹੀ ਸੌਂਦੇ ਹੁੰਦੇ ਆ, ਹਨਾ।
ਹੂੰ ਹੂੰ ਹੂੰ
ਚਲੋ ਹੁਣ ਉਹ ਹੈ ਨਹੀਂ ਗੇ ਇਸ ਦੁਨੀਆ ਤੇ।
ਹੂੰ
ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਬਹੁਤ ਸੋਹਣੇ ਕਿਰਦਾਰ ਤੁਸੀਂ ਕਰ ਰਹੇ ਹੋ, ਬਹੁਤ ਫਿਲਮਾਂ ਤੁਹਾਡੀਆਂ ਆ ਵੀ ਰਹੀਆਂ ਨੇ। ਹੁਣ ਲੱਗਦਾ ਵੀ ਉਹ ਜਿੱਥੇ ਵੀ ਹੋਣਗੇ ਉਹ ਖੁਸ਼ ਹੋਣਗੇ।
ਹਾਂ ਬਿਲਕੁਲ ਜੀ, ਉਹ ਮੇਰੇ ਅੰਦਰ ਨੇਗੇ, ਮੇਰੇ ਕੋਲ ਨੇ ਹਮੇਸ਼ਾ, ਕਿਉਂਕਿ ਮਾਂ ਪਿਓ ਤੁਹਾਡੇ ਤੋਂ ਕਦੇ ਦੂਰ ਨਹੀਂ ਜਾਂਦਾ। ਇੱਕ ਚਲੋ ਸਾਡਾ ਹੈਗਾ ਕਿ ਜਦੋਂ ਸਾਹਮਣੇ ਹੁੰਦੇ ਆ ਉਦੋਂ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰ ਸਕਦੇ ਹੁੰਦੇ ਹਾਂ।
ਹੂੰ।
ਹੁਣ ਉਹਦਾ ਮਤਲਬ ਥੋੜ੍ਹਾ ਜਿਹਾ ਢੰਗ ਬਦਲਿਆ ਹੋਇਆ, ਹੁਣ ਮੈਂ ਹੋਰ ਤਰੀਕੇ ਨਾਲ ਕਰ ਲੈਣਾ, ਯਾਦ ਕਰ ਲੈਣਾ ਉਹਨਾਂ ਨੂੰ ਯਾਦਾਂ।
ਹੂੰ।
ਅਤੇ ਪਰ ਇਹ ਮੈਨੂੰ ਹਮੇਸ਼ਾ ਰੰਜ ਬਹੁਤ ਹੁੰਦਾ ਕਿ ਜਦੋਂ ਵੀ ਕੋਈ ਫਿਲਮ ਮੈਂ ਕਰਦਾ, ਉਹਦਾ ਕੋਈ ਪ੍ਰੀਮੀਅਰ ਹੁੰਦਾ, ਮੈਨੂੰ ਇਹ ਹੁੰਦਾ ਕਿ ਯਾਰ ਡੈਡੀ ਨੇ ਹੋਇਆ ਕਰਨਾ ਸੀ ਨਾਲ, ਕਿਉਂਕਿ ਉਹਨਾਂ ਦਾ ਉਹਨਾਂ ਦਾ ਚਾਅ ਸੀ, ਉਹਨਾਂ ਦਾ ਹੀ ਸੁਪਨਾ ਸੀਗਾ ਇਹ।
ਹੂੰ। ਹੂੰ।
ਮਤਲਬ ਬਹੁਤ ਚ ਖੁਸ਼ ਹੁੰਦੇ ਹੁੰਦੇ ਸੀ ਕਿ ਯਾਰ ਇਹ ਉਹ। ਅੱਛਾ, ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਜਿਹੜੀ ਹਲੇ ਹਜੇ ਤੱਕ ਮੇਰੇ ਯਾਦ ਆ। ਉਹ ਜੇ ਕੋਈ ਪਿੰਡ 'ਚ ਵੀ ਕਹਿਣਾ ਵੀ ਵੀ ਪ੍ਰੀਤਮ ਅੱਜ ਤੇਰੇ ਮੁੰਡੇ ਨੇ ਵੀ ਵੱਡੇ ਸਕੂਲ 'ਚ ਗਾਇਆ, ਡੀ ਓ ਆਇਆ ਸੀ, ਵੀ ਕਮਾਲ ਕਰਤੀ ਇਹਨੇ।
ਹਾਂ। ਹਾਂ।
ਉਹ ਕਹਿੰਦਾ ਇਹਨੂੰ ਤਾਂ ਦੁਨੀਆ ਖੜ੍ਹ ਖੜ੍ਹ ਦੇਖਿਆ ਕਰੂ। ਉਹ ਇੱਕੋ ਹੀ ਗੱਲ ਮੇਰੇ ਹਜੇ ਤੱਕ ਯਾਦ ਆ ਗੱਲ।
ਹੂੰ। ਹੂੰ।
ਤਾਂ ਮੈਨੂੰ ਇਹ ਹੁੰਦਾ ਕਿ ਚੱਲ ਥੋੜ੍ਹਾ ਬਹੁਤਾ ਉਹਨਾਂ ਨੂੰ ਉਹ ਸੀਗਾ ਹੈ ਨਾ ਵੀ ਦੇਖ ਕੇ ਜਾਂਦੇ ਤਾਂ ਮੈਨੂੰ ਖੁਸ਼ੀ ਹੋਣੀ ਸੀ ਹੋਰ।
ਹੂੰ। ਹੂੰ।
ਪਰ ਹੁਣ ਇਹ ਹੁੰਦਾ ਵੀ ਚਲੋ ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਪਿਆਰ, ਆਸ਼ੀਰਵਾਦ ਨਾਲ ਹੀ ਹੈ, ਤਾਂ ਉਹ ਤਾਂ ਘਾਟ ਤਾਂ ਪੂਰੀ ਹੁੰਦੀ ਹੁੰਦੀ ਹੈ।
ਬਿਲਕੁਲ। ਹੂੰ।
ਪਿਓ ਸਿਰ ਤੋਂ ਮਤਲਬ ਪਿਓ ਦਾ ਸਿਰੋਂ ਹੱਥ ਮਤਲਬ ਉੱਠ ਜੇ ਨਾ, ਉਹ ਮਤਲਬ ਛਾਤੀ ਉੱਡ ਜਾਂਦੀ ਹੁੰਦੀ ਹੈ ਤੁਹਾਡੇ, ਅਸਮਾਨ ਹੀ ਹੈ ਨਾ।
ਹੂੰ। ਹੂੰ। ਬਿਲਕੁਲ।
ਤਾਂ ਇਹ ਹੈ ਹੁਣ ਤੇਰਾਂ ਸਾਲਾਂ ਦਾ ਸੀਗਾ ਮੈਂ, ਅਤੇ ਤੇਰਾਂ ਸਾਲਾਂ ਦਾ ਉਦੋਂ ਮੈਂ ਜਵਾਕ ਤੇਰਾਂ ਸਾਲਾਂ ਦਾ ਮਰਦ ਬਣ ਗਿਆ ਸੀ, ਕਿਉਂਕਿ ਘਰੇ ਮੈਂ ਵੱਡਾ ਸੀਗਾ।
ਹੂੰ। ਜ਼ਿੰਮੇਵਾਰੀਆਂ ਪੈ ਜਾਂਦੀਆਂ ਤੁਹਾਡੇ 'ਤੇ।
ਹਾਂਜੀ, ਤਾਂ ਉਹ ਚੀਜ਼ਾਂ ਨੇ ਉਹ ਤਾਂ ਖਣਕਦੀਆਂ ਤੁਹਾਨੂੰ, ਉਹ ਉਹ ਤਾਂ ਘਾਟ ਹਮੇਸ਼ਾ ਹੀ ਰਹਿੰਦੀ ਹੈ।
ਹੂੰ।
ਪਰ ਮੈਂ ਇਸ ਗੱਲੋਂ ਖੁਸ਼ ਹਾਂ ਕਿ ਚਲੋ ਮੈਂ ਉਹਨਾਂ ਦੇ ਜੋ ਉਹ ਸੋਚਦੇ ਸੀਗੇ, ਜੋ ਮੈਂ ਸੋਚਦਾ ਸੀਗਾ, ਜਿੱਦਾਂ ਦਾ ਮੈਂ ਬਣਨਾ ਚਾਹੁੰਦਾ ਸੀ, ਜਿੱਧਰ ਨੂੰ ਮੈਂ ਆਉਣਾ ਚਾਹੁੰਦਾ ਸੀ, ਮੈਂ ਉਸ ਰਾਹ 'ਤੇ ਹਾਂ, ਉਸ ਰਸਤੇ 'ਤੇ ਹਾਂ, ਅਤੇ ਉਹਨਾਂ ਦੇ ਸੁਪਨੇ ਆਪਣੇ ਸੁਪਨੇ ਪੂਰੇ ਕਰ ਰਹੇ ਹਾਂ ਜੀ।
ਹੂੰ। ਹੂੰ।
ਖੁਸ਼ ਹੋਣਗੇ ਉਹ।
ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਹਾਡੇ ਤੁਸੀਂ ਉਹਨਾਂ ਦੇ ਹੋਰ ਵੀ ਵੱਡੇ ਵੱਡੇ ਸੁਪਨੇ ਪੂਰੇ ਕਰੋ ਤੇ ਤੁਹਾਡੀਆਂ ਬਹੁਤ ਸਾਰੀਆਂ ਫਿਲਮਾਂ ਆਉਣ।
Thank you,
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਸਮਾਂ ਦੇਣ ਲਈ, ਤੇ ਤੁਸੀਂ ਦੇਖਦੇ ਰਹੋ B Social.
ਸ਼ੁਕਰੀਆ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।